ਗੁਰੂ ਰੂਪ ਪਿਆਰੀ ਸਾਧ ਸੰਗਤ, ਪੁਰਾਣੇ ਜ਼ਮਾਨੇ ਦੀ ਗੱਲ ਹੈ। ਮਲਾਇਕ ਨਗਰ ਦਾ ਰਾਜਾ ਬਰਹਾਨ ਸੀ। ਬਰਹਾਨ ਬੜਾ ਜ਼ਹੀਨ ਰਾਜਾ ਸੀ, ਅਕਲਮੰਦ ਸੀ, ਬਹੁਤ ਜ਼ਿਆਦਾ ਉਹਦੇ ਕੋਲੇ ਦਿਮਾਗ ਸੀ ਤੇ ਉਹ ਦਿਖਦਾ ਵੀ ਬੜਾ ਸੁੰਦਰ ਸੀ। ਨੇੜ ਤੇੜ ਦੇ ਜਿਹੜੇ ਰਾਜਾਂ ਦੇ ਰਾਜੇ ਸਨ, ਹਰ ਇੱਕ ਨੂੰ ਇਹ ਹੁੰਦਾ ਸੀ ਕਿ ਬਰਹਾਨ ਦੇ ਨਾਲ ਦੋਸਤੀ ਕਰਕੇ ਰੱਖੀਏ, ਕਿਉਂਕਿ ਇਹ ਆਪ ਤਾਂ ਇੱਕ ਸ਼ਕਤੀਸ਼ਾਲੀ ਰਾਜਾ ਹੈ। ਕੱਲ੍ਹ ਨੂੰ ਜੇਕਰ ਸਾਡੇ ਉੱਤੇ ਭੀੜ ਪਵੇਗੀ ਤਾਂ ਸਾਡੀ ਵੀ ਇਹ ਰਾਖੀ ਕਰ ਸਕਦਾ ਹੈ, ਸਾਨੂੰ ਵੀ ਇਹ ਬਚਾ ਸਕਦਾ ਹੈ। ਇਸ ਤਰੀਕੇ ਨਾਲ ਬਰਹਾਨ ਨੇ ਨੇੜ ਨੇੜਲੇ ਜਿੰਨੇ ਵੀ ਰਾਜ ਸਨ ਉਹਨਾਂ ਦੇ ਨਾਲ ਬਹੁਤ ਵਧੀਆ ਸੰਬੰਧ ਕਾਇਮ ਕਰਕੇ ਰੱਖੇ ਸਨ। ਆਪਣਾ ਰਾਜ ਉਹਦਾ ਬੜਾ ਸ਼ਕਤੀਸ਼ਾਲੀ ਸੀ, ਦੂਰ ਦੂਰ ਤੱਕ ਉਹਦੇ ਚਰਚੇ ਸਨ। ਇਹ ਬਹੁਤ ਛੋਟੀ ਉਮਰ ਦਾ ਰਾਜਾ ਸੀ, ਜਿਸ ਦੀ ਉਮਰ ਮਹਿਜ ਬਾਈ ਚੌਵੀ ਸਾਲ ਸੀ। ਇੱਕ ਦਿਨ ਬਰਹਾਨ ਰਾਤ ਨੂੰ ਸੁੱਤਾ। ਸੁੱਤੇ ਪਏ ਦੇ ਸੁਪਨੇ ਦੇ ਵਿੱਚ ਇੱਕ ਸਾਧ ਫਕੀਰ ਆਇਆ। ਸਾਧ ਫਕੀਰ ਨੇ ਕਿਹਾ ਕਿ ਜੇਕਰ ਕੋਈ ਲੰਮੀ ਪ੍ਰਾਪਤੀ ਕਰਨੀ ਹੋਵੇ ਤਾਂ ਉਹਦੇ ਲਈ ਕੋਈ ਬਲੀਦਾਨ ਵੀ ਦੇਣਾ ਪੈਂਦਾ ਹੈ। ਵੈਸੇ ਤਾਂ ਇਹ ਗੱਲ ਹਰ ਇੱਕ ਮਨੁੱਖ ਦੇ ਉੱਤੇ ਲਾਗੂ ਹੁੰਦੀ ਹੈ ਕਿ ਜੇਕਰ ਤੁਸੀਂ ਆਪਣੇ ਭਵਿੱਖ ਨੂੰ ਸੁਧਾਰਨਾ ਚਾਹੁੰਦੇ ਹੋ ਤਾਂ ਅੱਜ ਦਾ ਸਮਾਂ ਤੁਹਾਨੂੰ ਬਲੀਦਾਨ ਦੇ ਵਿੱਚ ਦੇਣਾ ਪਵੇਗਾ। ਬਲੀਦਾਨ ਤੋਂ ਭਾਵ ਅੱਜ ਦੇ ਸਮੇਂ ਦੇ ਵਿੱਚ ਜੀ ਤੋੜ ਮਿਹਨਤ ਕਰਨੀ ਪਵੇਗੀ। ਜੇ ਅੱਜ ਅਸੀਂ ਆਪਣੇ ਮੰਜੇ ਦੇ ਉੱਤੇ ਲੇਟੇ ਰਹੇ, ਸਮਾਂ ਖਰਾਬ ਕਰ ਦਿੱਤਾ, ਇੱਧਰ ਉੱਧਰ ਦੀਆਂ ਫਾਲਤੂ ਚੀਜ਼ਾਂ ਦੇ ਉੱਤੇ ਸਮਾਂ ਲਾ ਦਿੱਤਾ, ਤਾਂ ਭਵਿੱਖ ਦੇ ਵਿੱਚ ਸਾਨੂੰ ਮਿਹਨਤ ਮੁਸ਼ੱਕਤ ਕਰਨੀ ਪਵੇਗੀ। ਜੇ ਅੱਜ ਮਿਹਨਤ ਕਰ ਲਈ ਤਾਂ ਭਵਿੱਖ ਸਾਡਾ ਸੁਧਰ ਜਾਵੇਗਾ। ਬਿਲਕੁਲ ਇਸੇ ਕਿਸਮ ਦੀ ਨਸੀਹਤ ਗੁਰੂ ਰੂਪ ਪਿਆਰੀ ਸਾਧ ਸੰਗਤ ਇਸ ਰਾਜੇ ਨੂੰ, ਇਸ ਬਾਦਸ਼ਾਹ ਨੂੰ ਸੁਪਨੇ ਦੇ ਵਿੱਚ ਆ ਕੇ ਫਕੀਰ ਦੇ ਕੇ ਜਾਂਦਾ ਹੈ। ਰਾਤ ਦੇ ਵੇਲੇ ਅੱਬੜ ਵਾਹੇ ਉੱਠਦਾ ਹੈ ਇਹ ਰਾਜਾ, ਇੱਧਰ ਉੱਧਰ ਦੇਖਦਾ ਹੈ, ਕਮਰੇ ਦੇ ਵਿੱਚ ਕੋਈ ਨਹੀਂ ਹੁੰਦਾ। ਕਮਰੇ ਤੋਂ ਬਾਹਰ ਉਹਦੇ ਅੰਗ ਰੱਖਿਅਕ ਖੜੇ ਹੁੰਦੇ ਨੇ। ਰਾਤ ਦੇ ਵੇਲੇ ਇੱਕ ਦੋ ਗੇੜੇ ਦਿੰਦਾ ਹੈ ਆਪਣੇ ਕਮਰੇ ਦੇ ਅੰਦਰ, ਪਾਣੀ ਦਾ ਗਲਾਸ ਭਰ ਕੇ ਪੀਂਦਾ ਹੈ, ਫਿਰ ਸੌਂ ਜਾਂਦਾ ਹੈ। ਜਦੋਂ ਅੱਖ ਲੱਗਦੀ ਹੈ, ਥੋੜ੍ਹੀ ਜਿਹੀ ਡੂੰਘੀ ਨੀਂਦ ਦੇ ਵਿੱਚ ਜਾਂਦਾ ਹੈ, ਇੱਕ ਵਾਰੀ ਫਿਰ ਉਹ ਸਾਧ ਫਕੀਰ ਆਉਂਦਾ ਹੈ। ਸੁਪਨੇ ਦੇ ਵਿੱਚ ਆ ਕੇ ਇੱਕ ਵਾਰੀ ਫਿਰ ਕਹਿੰਦਾ ਹੈ ਕਿ ਜੇਕਰ ਕੋਈ ਚੀਜ਼ ਦੀ ਪ੍ਰਾਪਤੀ ਚਿਰਸਥਾਈ ਕਰਨੀ ਹੋਵੇ ਤਾਂ ਬਲੀਦਾਨ ਦੇਣਾ ਪਵੇਗਾ। ਅੱਗੋਂ ਰਾਜਾ ਕਹਿੰਦਾ ਹੈ ਕਿ ਮੈਂ ਤੁਹਾਡੀ ਗੱਲ ਸਮਝ ਨਹੀਂ ਰਿਹਾ, ਮੈਨੂੰ ਇਹ ਜਮਾਂ ਇੱਕ ਪਹੇਲੀ, ਇੱਕ ਬੁਝਾਰਤ ਜਿਹੀ ਲੱਗਦੀ ਹੈ। ਰਾਜੇ ਨੂੰ ਉੱਤਰ ਮਿਲਦਾ ਹੈ ਕਿ ਦੇਖ ਭਾਈ, ਜੇ ਇਸ ਰਾਜ ਭਾਗ ਦੇ ਉੱਤੇ ਬਹੁਤ ਲੰਮਾ ਸਮਾਂ ਰਾਜ ਕਰਨ ਦਾ ਇੱਛੁਕ ਹੈ ਨਾ, ਤਾਂ ਤਕਰੀਬਨ ਛੇ ਮਹੀਨੇ, ਨੌ ਮਹੀਨੇ ਜਾਂ ਇੱਕ ਸਾਲ ਦੇ ਲਈ ਰਾਜ ਤੋਂ ਬਲੀਦਾਨ ਦੇ। ਰਾਜ ਛੱਡ ਕੇ ਸਧਾਰਨ ਲੋਕਾਂ ਵਾਂਗੂ ਰਹਿ ਕੇ ਦੇਖ, ਭੇਸ ਬਦਲ ਲੈ, ਕਿਸੇ ਹੋਰ ਮੁਲਕ ਚਲਿਆ ਜਾ, ਬਹੁਤ ਸਾਰੀਆਂ ਨਵੀਆਂ ਚੀਜ਼ਾਂ ਪਤਾ ਲੱਗਣਗੀਆਂ, ਬਹੁਤ ਸਾਰਾ ਨਵਾਂ ਕੁਝ ਲੈ ਕੇ ਆਵੇਂਗਾ ਤੇ ਆਪਣੇ ਰਾਜ ਦੇ ਉੱਤੇ ਹੋਰ ਮਜ਼ਬੂਤ ਪਕੜ ਕਰੇਗਾ। ਐਸੀ ਐਸੀ ਚੀਜ਼ ਤੈਨੂੰ ਸਿੱਖਣ ਨੂੰ ਮਿਲ ਸਕਦੀ ਹੈ ਜੋ ਯੁੱਧ ਦੇ ਮੈਦਾਨ ਦੇ ਵਿੱਚ ਤੇਰੀ ਬੜੀ ਕੰਮ ਆਵੇ।
ਇਹ ਸਾਰਾ ਕੁਝ ਸੁਪਨੇ ਦੇ ਵਿੱਚ ਹੋ ਰਿਹਾ ਸੀ, ਨਾ ਕਿ ਅਸਲ ਦੇ ਵਿੱਚ, ਨਾ ਕਿ ਅਸਲੀਅਤ ਦੇ ਵਿੱਚ। ਫਿਰ ਇੱਕ ਵਾਰੀ ਉੱਠਦਾ ਹੈ, ਉਦੋਂ ਤੱਕ ਦਿਨ ਦਾ ਚੜ੍ਹਾਅ ਹੋ ਚੁੱਕਿਆ ਹੁੰਦਾ ਹੈ। ਬਾਗ ਦੇ ਵਿੱਚ ਚਲਾ ਜਾਂਦਾ ਹੈ, ਬਗੀਚੀ ਦੇ ਵਿੱਚ ਚਲਾ ਜਾਂਦਾ ਹੈ, ਆਪਣੇ ਸਿਪਾਹੀਆਂ ਦੇ ਨਾਲ ਗੱਲਬਾਤ ਕਰਦਾ ਹੈ। ਦਿਨਚਰਿਆ ਸ਼ੁਰੂ ਹੋ ਜਾਂਦੀ ਹੈ, ਖਾਣ ਪੀਣ ਸ਼ੁਰੂ ਹੋ ਜਾਂਦਾ ਹੈ। ਸ਼ਾਮ ਹੁੰਦਿਆਂ ਤੱਕ ਇਹ ਜ਼ਹੀਨ ਰਾਜਾ ਬਰਹਾਨ ਸਾਰਾ ਕੁਝ ਭੁੱਲ ਜਾਂਦਾ ਹੈ। ਰਾਤ ਦੇ ਵੇਲੇ ਫਿਰ ਜਦੋਂ ਸੌਂਦਾ ਹੈ, ਸੰਤ ਫਕੀਰ ਫਿਰ ਇਸ ਦੇ ਸੁਪਨੇ ਦੇ ਵਿੱਚ ਆ ਕੇ ਇਸ ਨੂੰ ਉਹੀ ਗੱਲ ਚੇਤੇ ਕਰਵਾਉਂਦੇ ਨੇ ਕਿ ਭਾਈ, ਜੇਕਰ ਚਾਹੁੰਦਾ ਹੈ ਕਿ ਰਾਜ ਭਾਗ ਇਸੇ ਤਰ੍ਹਾਂ ਸਲਾਮਤ ਰਵੇ, ਬੜਾ ਕੁਝ ਸਿੱਖਣ ਦੀ ਜ਼ਰੂਰਤ ਹੈ। ਫਿਰ ਤੂੰ ਬਲੀਦਾਨ ਦੇ, ਰਾਜ ਭਾਗ ਛੱਡ ਕੇ ਕੋਈ ਛੇ ਮਹੀਨੇ ਜਾਂ ਨੌ ਮਹੀਨੇ ਜਾਂ ਬਾਰਾਂ ਮਹੀਨੇ ਆਪਣੇ ਦੇਸ਼ ਤੋਂ ਬਾਹਰ ਭੇਸ ਬਦਲ ਕੇ ਕੱਟ ਕੇ ਆ। ਰਾਤ ਦੇ ਵੇਲੇ ਇਹ ਬੜਵਾਹੇ ਉੱਠਦਾ ਹੈ, ਆਪਣੇ ਸਭ ਤੋਂ ਨੇੜਲੇ ਵਜ਼ੀਰ ਦੇ ਕਮਰੇ ਦੇ ਵਿੱਚ ਪਹੁੰਚਦਾ ਹੈ, ਉਹਦੇ ਨਾਲ ਜਾ ਕੇ ਗੱਲਬਾਤ ਕਰਦਾ ਹੈ। ਇਸ ਦੇ ਦੋ ਬੜੇ ਖਾਸਮ ਖਾਸ ਵਜ਼ੀਰ ਸਨ, ਇੱਕ ਦਾ ਨਾਮ ਹਦੀਨ ਸੀ, ਇੱਕ ਦਾ ਨਾਮ ਨਰਾਫ ਸੀ। ਹਦੀਨ ਮਨ ਦਾ ਸੱਚਾ ਸੀ, ਮਨ ਦੇ ਵਿੱਚ ਕਦੇ ਮੈਲ ਨਹੀਂ ਸੀ ਰੱਖਦਾ। ਰਾਜ ਭਾਗ ਦੇ ਨਾਲ ਜਿਹੜੀ ਗੱਲ ਵੀ ਕੋਈ ਵੀ ਹੁੰਦੀ ਸੀ, ਜਿਹਦੇ ਵਿੱਚ ਚਾਹੇ ਰਾਜੇ ਨੂੰ ਗੁੱਸਾ ਵੀ ਕਿਉਂ ਨਾ ਲੱਗ ਜਾਵੇ, ਸਿੱਧੀ ਸਪਸ਼ਟ ਗੱਲ ਰਾਜੇ ਨੂੰ ਆ ਕੇ ਦੱਸ ਦਿੰਦਾ ਸੀ ਕਿ ਆਹ ਗੱਲ ਹੈ, ਆਹ ਨੀਤੀ ਚੇਂਜ ਕਰਨ ਦੀ ਜ਼ਰੂਰਤ ਹੈ। ਰਾਜੇ ਨੇ ਇਸ ਨੂੰ ਇਸ ਕਰਕੇ ਕੋਲ ਰੱਖਿਆ ਹੋਇਆ ਸੀ ਕਿਉਂਕਿ ਇਹਨੇ ਕਦੇ ਵੀ ਰਾਜੇ ਦਾ ਨੁਕਸਾਨ ਨਹੀਂ ਸੀ ਲੋਚਿਆ। ਪਰ ਰਾਜੇ ਨੂੰ ਇੱਕ ਚੀਜ਼ ਬਹੁਤ ਬੁਰੀ ਲੱਗਦੀ ਸੀ ਕਿ ਇਹਦੇ ਬੋਲਣ ਦਾ ਜੋ ਢੰਗ ਤਰੀਕਾ ਹੈ ਬੜਾ ਸਾਫ਼ ਸਪਸ਼ਟ ਸਿੱਧਾ ਜਿਹਾ ਹੈ। ਇਸ ਨੇ ਕਦੀ ਮੈਨੂੰ ਰਾਜਾ ਨਹੀਂ ਸਮਝਿਆ ਸ਼ਾਇਦ। ਰਾਜੇ ਦੇ ਮਨ ਵਿੱਚ ਚਿੰਤਾ ਵੀ ਹੁੰਦੀ ਸੀ। ਜਿਹੜਾ ਇਸ ਦਾ ਦੂਸਰਾ ਕਰੀਬੀ ਵਜ਼ੀਰ ਸੀ ਉਹ ਸੀ ਨਰਾਫ। ਨਰਾਫ ਮੂੰਹ ਦਾ ਬਹੁਤ ਮਿੱਠਾ ਸੀ, ਮਨ ਦੇ ਵਿੱਚ ਕਈ ਕਿਸਮ ਦੇ ਖੋਟ ਮੈਲ ਲੈ ਕੇ ਚੱਲਦਾ ਸੀ, ਪਰ ਜਿਸ ਤਰੀਕੇ ਨਾਲ ਰਾਜੇ ਦੇ ਨਾਲ ਉਹ ਬੋਲਚਾਲ ਰੱਖਦਾ ਸੀ, ਰਾਜੇ ਨੂੰ ਲੱਗਦਾ ਸੀ ਕਿ ਸ਼ਾਇਦ ਇਹ ਸਭ ਤੋਂ ਵਧੀਆ, ਸਭ ਤੋਂ ਜ਼ਿਆਦਾ ਉੱਤਮ, ਸਭ ਤੋਂ ਜ਼ਿਆਦਾ ਦਿਮਾਗ ਵਾਲਾ ਵਜ਼ੀਰ ਹੈ, ਪਰ ਅਸਲੀਅਤ ਇਸ ਤਰ੍ਹਾਂ ਨਹੀਂ ਸੀ। ਇਹ ਉਹਨਾਂ ਦੋਹਾਂ ਦੇ ਨਾਲ ਗੱਲਬਾਤ ਸਾਂਝੀ ਕਰਦਾ ਹੈ ਤੇ ਕਹਿੰਦਾ ਹੈ ਕਿ ਸ਼ਾਇਦ ਮੈਨੂੰ ਕਿਤੇ ਜਾਣਾ ਪਵੇ, ਅਸਲ ਗੱਲ ਨਹੀਂ ਦੱਸਦਾ। ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੇ ਹਾਵ ਭਾਵ ਪੜ੍ਹਨੇ ਸਨ ਕਿ ਕਿਹੜਾ ਵਧੀਆ ਹੈ, ਕਿਹੜਾ ਵਧੀਆ ਤਰੀਕੇ ਨਾਲ ਮੇਰੀ ਗੈਰ ਮੌਜੂਦਗੀ ਦੇ ਵਿੱਚ ਨੌ ਮਹੀਨੇ ਜਾਂ ਇੱਕ ਸਾਲ ਇਸ ਰਾਜ ਭਾਗ ਨੂੰ ਸੰਭਾਲ ਸਕਦਾ ਹੈ। ਹਾਵ ਭਾਵ ਸਮਝਣ ਦੀ ਕੋਸ਼ਿਸ਼ ਕੀਤੀ, ਕੋਈ ਬਹੁਤ ਹੀ ਸਮਝ ਨਹੀਂ ਆਈ। ਇਹ ਰਾਤ ਦਾ ਵੇਲਾ ਸੀ, ਤਕਰੀਬਨ ਇੱਕ ਡੇਢ ਦਾ ਸਮਾਂ ਸੀ। ਵਾਪਸ ਆਪਣੇ ਕਕਸ਼ ਦੇ ਵਿੱਚ ਜਾਂਦਾ ਹੈ, ਇੱਕ ਉਧੇੜਬੁੰਨ ਦੇ ਵਿੱਚ ਪੈ ਜਾਂਦਾ ਹੈ ਕਿ ਮੇਰੇ ਪੱਲੇ ਤਾਂ ਕੱਖ ਨਹੀਂ ਪਿਆ, ਮੈਨੂੰ ਸਮਝ ਨਹੀਂ ਆਈ। ਹੁਣ ਵੱਡੀ ਚਿੰਤਾ, ਵੱਡੀ ਦੁਚਿੱਤੀ ਇਹ ਹੈ ਕਿ ਰਾਜ ਭਾਗ ਸੰਭਾਲਾਂਗਾ ਕਿਸ ਨੂੰ। ਆਪਣੇ ਬਿਸਤਰ ਦੇ ਵਿੱਚ ਪਿਆ ਇਸੇ ਦੌੜ ਦੇ ਵਿੱਚ, ਇਸੇ ਤਰੀਕੇ ਦੀ ਜਿਹੜੀ ਸੋਚ ਹੈ ਦਿਮਾਗ ਦੇ ਵਿੱਚ ਲੈ ਕੇ ਉਹ ਸੌਂ ਜਾਂਦਾ ਹੈ। ਜਦੋਂ ਡੂੰਘੀ ਨੀਂਦ ਦੇ ਵਿੱਚ ਜਾਂਦਾ ਹੈ, ਫੇਰ ਫਕੀਰ ਜੀ ਆਉਂਦੇ ਨੇ। ਫਕੀਰ ਜੀ ਕਹਿੰਦੇ ਨੇ ਕਿ ਦੇਖ, ਮੈਨੂੰ ਪਤਾ ਹੈ ਕਿ ਤੇਰੇ ਮਨ ਦੇ ਵਿੱਚ ਇਸ ਵੇਲੇ ਵੱਡੀ ਦੁਚਿੱਤੀ ਚੱਲ ਰਹੀ ਹੈ, ਹਦੀਨ ਕੇ ਨਰਾਫ, ਇਹੀ ਚੀਜ਼ ਸੋਚ ਰਿਹਾ ਨਾ, ਦੱਸ ਤੈਨੂੰ ਕੀ ਲੱਗਦਾ ਹੈ? ਰਾਜਾ ਸੁਪਨੇ ਦੇ ਵਿੱਚ ਆਏ ਉਸ ਫਕੀਰ ਨੂੰ ਉੱਤਰ ਦਿੰਦਾ ਹੈ ਕਿ ਨਰਾਫ, ਮੈਂ ਕਦੀ ਉਹਦੇ ਮੂੰਹੋਂ ਕੋਈ ਮਾੜਾ ਬੋਲ ਨਹੀਂ ਸੁਣਿਆ, ਹਮੇਸ਼ਾ ਉਹ ਚੰਗੀ ਗੱਲ ਕਰਦਾ ਹੈ, ਮੇਰੀ ਤਾਰੀਫ ਵੀ ਕਰਦਾ ਹੈ।
ਜਦੋਂ ਵੀ ਮੈਂ ਉਹਦੇ ਨਾਲ ਗੱਲਬਾਤ ਕਰਦਾ, ਮੈਨੂੰ ਲੱਗਦਾ ਕਿ ਉਸ ਤੋਂ ਵਧੀਆ ਬੰਦਾ ਹੀ ਕੋਈ ਨਹੀਂ। ਹਦੀਨ ਕਿਵੇਂ ਲੱਗਦਾ ਹੈ? ਫਕੀਰ ਨੇ ਪੁੱਛਿਆ। ਕਹਿੰਦਾ, ਹਦੀਨ ਬੰਦਾ ਚੰਗਾ ਹੈ, ਪਰ ਉਸ ਨੂੰ ਬੋਲਣ ਦਾ ਢੰਗ ਤਰੀਕਾ ਨਹੀਂ। ਫਕੀਰ ਜੀ ਕਹਿੰਦੇ ਕਿ ਦੇਖ, ਇਹ ਬਹੁਤ ਵੱਡਾ ਫੈਸਲਾ ਹੈ, ਮੈਂ ਤੈਨੂੰ ਸਲਾਹ ਦਿਆਂ ਤਾਂ ਹਦੀਨ ਉਹ ਬੰਦਾ ਹੈ ਜੋ ਤੇਰੇ ਰਾਜ ਭਾਗ ਨੂੰ ਬਿਹਤਰ ਤਰੀਕੇ ਨਾਲ ਸਾਂਭ ਸਕਦਾ ਹੈ। ਜਿਹੜਾ ਬੰਦਾ ਜ਼ਿਆਦਾ ਮਿੱਠ ਬੋਲੜਾ ਹੁੰਦਾ ਹੈ, ਬੇਲੋੜਾ ਮਿੱਠਾ ਬੋਲਦਾ ਹੈ, ਜਿੱਥੇ ਮਿੱਠਾ ਬੋਲਣ ਦੀ ਜ਼ਰੂਰਤ ਵੀ ਨਹੀਂ ਉੱਥੇ ਮਿੱਠਾ ਬੋਲਦਾ ਹੈ ਨਾ, ਉਹ ਬੰਦਾ ਕਿਤੇ ਨਾ ਕਿਤੇ ਤੁਹਾਡਾ ਨੁਕਸਾਨ ਕਰਵਾ ਰਿਹਾ ਹੁੰਦਾ ਹੈ। ਬਹੁਤ ਵੱਡੀ ਸਿੱਖਿਆ ਸੀ ਸੰਤ ਫਕੀਰ ਜੀ ਦੀ ਇਸ ਗੱਲ ਦੇ ਵਿੱਚ। ਮਿੱਠਾ ਬੋਲਣਾ ਬੜੀ ਚੰਗੀ ਗੱਲ ਹੈ, ਪਰ ਜਦੋਂ ਬਿਨਾਂ ਵਜ੍ਹਾ ਆਪਾਂ ਕਿਸੇ ਦੀ ਮਿੱਠਾ ਬੋਲ ਕੇ ਉਸਤਤ ਕਰਦੇ ਹਾਂ, ਤਾਰੀਫ ਕਰਦੇ ਹਾਂ, ਉਹਦਾ ਮਤਲਬ ਹੈ ਕਿ ਅਸੀਂ ਉਹਦੀ ਬੇਲੋੜੀ ਤਾਰੀਫ ਕਰ ਰਹੇ ਹਾਂ। ਸਾਨੂੰ ਕੋਈ ਨਾ ਕੋਈ ਮਤਲਬ ਹੈ ਉਹਦੇ ਤੱਕ। ਜੇਕਰ ਕੋਈ ਸਾਡੀ ਬਿਨਾਂ ਵਜ੍ਹਾ ਤਾਰੀਫ ਕਰ ਰਿਹਾ, ਲੋੜ ਨਹੀਂ ਪਰ ਜ਼ਰੂਰਤ ਤੋਂ ਵੱਧ ਮਸਕੇ ਮਾਰ ਰਿਹਾ, ਤਾਂ ਉਹਨੂੰ ਸਾਡੇ ਨਾਲ ਕੋਈ ਮਤਲਬ ਹੈ। ਫਕੀਰ ਜੀ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਕਿ ਬੰਦਾ ਸੱਚਾ ਉਹ ਹੈ ਜੋ ਤੁਹਾਡੀ ਗਲਤੀ ਨੂੰ ਤੁਹਾਡੇ ਮੂੰਹ ਤੇ ਕਹੇ ਕਿ ਇਹ ਗਲਤ ਹੈ, ਇਹਨੂੰ ਸੁਧਾਰ। ਉਹ ਨਹੀਂ ਜਿਹੜਾ ਆਖੇ ਕਿ ਸ਼ਾਇਦ ਕੋਈ ਹੋਰ ਕਰਦਾ ਤਾਂ ਗਲਤੀ ਸੀ, ਪਰ ਤੁਸੀਂ ਕੀਤਾ ਤਾਂ ਸ਼ਾਇਦ ਇਹ ਸੱਚਾ ਹੀ ਹੋਵੇਗਾ, ਠੀਕ ਹੀ ਹੋਵੇਗਾ। ਨਹੀਂ, ਉਹ ਤੁਹਾਡਾ ਦੁਸ਼ਮਣ ਹੈ। ਫਕੀਰ ਜੀ ਨੇ ਜਦੋਂ ਇਹ ਗੱਲ ਕਹੀ, ਇਹ ਸਿੱਖਿਆ ਦੇ ਤੌਰ ਤੇ ਇਸ ਰਾਜੇ ਬਰਹਾਨ ਨੇ ਆਪਣੇ ਨਾਲ ਬੰਨ੍ਹ ਵੀ ਲਈ ਤੇ ਇਹ ਸਪਸ਼ਟ ਹੋ ਗਿਆ ਕਿ ਦਿਨ ਚੜ੍ਹਦਿਆਂ ਮੈਂ ਐਲਾਨ ਕਰ ਦੇਣਾ ਹੈ ਕਿ ਹਦੀਨ ਇਸ ਰਾਜ ਦਾ ਰਾਜਾ ਹੈ ਅਗਲੇ ਇੱਕ ਸਾਲ ਦੇ ਲਈ। ਇੱਕ ਸਾਲ ਦਾ ਬਲੀਦਾਨ ਸੋਚ ਕੇ ਅਗਲੇ ਸੁਬਹ ਰਾਜਾ ਬਰਹਾਨ ਉੱਠਿਆ, ਆਪਣੇ ਸਾਰੇ ਮੰਤਰੀ ਸੰਤਰੀ ਇਕੱਠੇ ਕੀਤੇ, ਜੋ ਵੀ ਉਸ ਦੀ ਇਸ ਮੰਤਰਾਲੇ ਦੇ ਵਿੱਚ ਮਹੱਤਵਪੂਰਨ ਲੋਕ ਸਨ ਇਕੱਠੇ ਕੀਤੇ ਤੇ ਇਹ ਕਹਿ ਦਿੱਤਾ ਕਿ ਮੈਂ ਅੱਜ ਤੋਂ ਰਾਜ ਭਾਗ ਛੱਡ ਰਿਹਾ ਹਾਂ ਤੇ ਇੱਕ ਸਾਲ ਬਾਅਦ ਆ ਕੇ ਮੈਂ ਆਪਣਾ ਰਾਜ ਭਾਗ ਸੰਭਾਲਾਂਗਾ। ਹਰ ਪਾਸੇ ਚਰਚਾ ਹੋਣ ਲੱਗੀ। ਹੌਲੀ ਹੌਲੀ ਆਵਾਜ਼ ਦੇ ਵਿੱਚ ਜਿੰਨੇ ਵੀ ਦਰਬਾਰ ਦੇ ਵਿੱਚ ਲੋਕ ਬੈਠੇ ਸਨ ਇੱਕ ਦੂਜੇ ਦੇ ਨਾਲ ਗੱਲ ਕਰਨ ਲੱਗੇ ਕਿ ਇਹ ਕੀ ਵਾਪਰ ਗਿਆ, ਰਾਜੇ ਨੇ ਅਚਾਨਕ ਇਹ ਫੈਸਲਾ ਕੀ ਲੈ ਲਿਆ। ਇਸੇ ਦਰਮਿਆਨ ਰਾਜਾ ਅਗਲਾ ਐਲਾਨ ਕਰ ਦਿੰਦਾ ਹੈ ਕਿ ਇਸ ਦਰਮਿਆਨ ਜਿਸ ਸਮੇਂ ਮੈਂ ਇਸ ਰਾਜ ਦਾ ਰਾਜਾ ਨਹੀਂ ਹੋਵਾਂਗਾ, ਮੇਰਾ ਮੰਤਰੀ ਹਦੀਨ ਇਸ ਰਾਜ ਦਾ ਰਾਜਾ ਹੋਵੇਗਾ। ਹਰ ਪਾਸੇ ਇੱਕ ਅਜੀਬੋ-ਗਰੀਬ ਜਿਹਾ ਮਾਹੌਲ ਪੈਦਾ ਹੋ ਗਿਆ। ਰਾਜੇ ਨੇ ਤੁਰੰਤ ਇਹ ਕਿਹਾ ਕਿ ਮੈਂ ਅੱਜ ਹੀ ਇਸ ਰਾਜ ਭਾਗ ਤੋਂ ਕਿਸੇ ਜ਼ਰੂਰੀ ਕੰਮ ਦੇ ਲਈ ਬਾਹਰ ਜਾ ਰਿਹਾ ਹਾਂ। ਰਾਜੇ ਨੇ ਆਪਣਾ ਕੁਝ ਜ਼ਰੂਰੀ ਸਮਾਨ ਲਿਆ, ਕੁਝ ਵਸਤਰ ਨਾਲ ਲਏ, ਕੁਝ ਘੋੜਸਵਾਰ ਨਾਲ ਲਏ ਤੇ ਜੰਗਲ ਵੱਲ ਨੂੰ ਕੂਚ ਕਰ ਗਿਆ। ਜੰਗਲ ਵੱਲ ਨੂੰ ਜਾਂਦਿਆਂ ਇੱਕ ਇੱਕ ਕਰਕੇ ਘੋੜਸਵਾਰਾਂ ਨੂੰ ਪਿੱਛੇ ਮੋੜਦਾ ਗਿਆ। ਆਖਰੀ ਵਾਲੇ ਘੋੜਸਵਾਰ ਨੂੰ ਘੋੜਾ ਦੇ ਕੇ ਇਹ ਕਿਹਾ ਕਿ ਹੁਣ ਮੇਰਾ ਸਮਾਨ ਜਿਹੜੀ ਗਠੜੀ ਹੈ ਮੈਨੂੰ ਦੇ ਦਿਓ ਤੇ ਕਿਸੇ ਨੂੰ ਇਹ ਨਹੀਂ ਦੱਸਣਾ ਕਿ ਰਾਜੇ ਨੂੰ ਕਿੱਥੇ ਛੱਡਿਆ ਹੈ। ਸਧਾਰਨ ਬੰਦੇ ਵਾਲਾ ਭੇਸ ਬਣਾਇਆ, ਮੈਲੇ ਕੁਚੈਲੇ ਕੱਪੜੇ ਪਾ ਲਏ ਤੇ ਦੂਜੇ ਰਾਜ ਦੇ ਵਿੱਚ ਦਾਖਲ ਹੋ ਗਿਆ ਇਹ ਰਾਜਾ, ਜੋ ਅੱਜ ਇੱਕ ਸਧਾਰਨ ਬੰਦਾ ਬਣ ਗਿਆ ਸੀ। ਇਹ ਪਹਿਲਾਂ ਤੱਕ ਬਰਹਾਨ ਸੀ, ਹੁਣ ਇਸ ਨੇ ਆਪਣਾ ਨਾਮ ਬਦਲ ਕੇ ਸ਼ਰੀਫ ਰੱਖ ਲਿਆ ਸੀ। ਬਰਹਾਨ ਤੋਂ ਸ਼ਰੀਫ ਬਣ ਕੇ ਇਸ ਨੇ ਨਾ ਸਿਰਫ ਆਪਣਾ ਭੇਸ ਬਦਲਿਆ, ਬਲਕਿ ਆਪਣੇ ਰਹਿਣ ਸਹਿਣ, ਤੁਰਨ ਫਿਰਨ ਦਾ ਤਰੀਕਾ, ਕਿਸ ਤਰੀਕੇ ਨਾਲ ਉਹ ਪਹਿਲਾਂ ਰਹਿੰਦਾ ਸੀ, ਧੌਣ ਉੱਚੀ ਕਰਕੇ ਸਾਰਾ ਕੁਝ ਹੀ ਬਦਲਿਆ। ਬਰਹਾਨ ਤੋਂ ਸ਼ਰੀਫ ਹੋ ਕੇ ਇਸ ਜੰਗਲ ਦੇ ਵਿੱਚ ਦੂਜੇ ਰਾਜ ਦੇ ਵਿੱਚ ਦਾਖਲ ਹੋ ਗਿਆ। ਉਸ ਨੂੰ ਉਸ ਰਾਜ ਦੇ ਵਿੱਚ ਕੁਝ ਲੱਕੜਹਾਰੇ ਮਿਲੇ ਤੇ ਇਸ ਨੇ ਆਪਣੇ ਆਪ ਨੂੰ ਵੀ ਲੱਕੜਹਾਰਾ ਦੱਸਿਆ। ਇਹ ਕਿਹਾ ਕਿ ਮੈਂ ਆਪਣਾ ਘਰ-ਬਾਰ ਛੱਡ ਕੇ ਆ ਗਿਆ ਹਾਂ। ਐਵੇਂ ਕੋਈ ਝੂਠੀ ਕਹਾਣੀ ਦੱਸ ਦਿੱਤੀ ਕਿ ਮੇਰੇ ਪਰਿਵਾਰ ਦਾ ਨੁਕਸਾਨ ਹੋ ਗਿਆ, ਨਾ ਅੱਗੇ ਕੋਈ ਨਾ ਪਿੱਛੇ ਕੋਈ, ਦੋ ਵੇਲੇ ਦੀ ਰੋਟੀ ਖਾਣੀ ਹੈ, ਤੁਹਾਡੇ ਨਾਲ ਰਹਿ ਕੇ ਖਾ ਲੈਣਾ ਹਾਂ। ਫਕੀਰ ਜੀ ਨੇ ਇਹ ਦੱਸਿਆ ਸੀ ਕਿ ਬਲੀਦਾਨ ਦੇਣਾ ਹੈ। ਫਕੀਰ ਜੀ ਨੇ ਇਹ ਥੋੜ੍ਹੀ ਕਿਹਾ ਸੀਗਾ ਕਿ ਕਿੱਥੇ ਜਾਣਾ ਕਿੱਥੇ ਨਹੀਂ। ਹੁਣ ਇਹ ਤਾਂ ਰਾਜੇ ਦੀ ਮਰਜ਼ੀ, ਬਰਹਾਨ ਦੀ ਮਰਜ਼ੀ ਕਿੱਥੇ ਜਾਵੇ ਕਿੱਥੇ ਨਹੀਂ। ਲੱਕੜਹਾਰਿਆਂ ਦੇ ਨਾਲ ਲੱਕੜਾਂ ਕੱਟਣ ਦਾ ਕੰਮ ਸ਼ੁਰੂ ਕਰ ਦਿੱਤਾ। ਕਈ ਹਫ਼ਤੇ ਉਹਨਾਂ ਦੇ ਨਾਲ ਰਿਹਾ। ਇਸੇ ਤਰੀਕੇ ਨਾਲ ਉਹ ਜਿਹੜੇ ਲੱਕੜਹਾਰੇ ਸਨ ਉਹ ਉਸ ਰਾਜ ਦੇ ਨਾਲ ਵੀ ਨਹੀਂ ਸੰਬੰਧਿਤ ਸਨ, ਉਹ ਇੱਕ ਅਗਲੇ ਰਾਜ ਤੋਂ ਆਏ ਸਨ ਤੇ ਉਹਨਾਂ ਦਾ ਕੰਮ ਹੀ ਇਹ ਸੀ ਕਿ ਇੱਕ ਥਾਂ ਤੋਂ ਦੂਜੀ ਥਾਂ ਜਾਣਾ, ਦੂਜੀ ਤੋਂ ਤੀਜੀ ਤੇ ਜਾਣਾ। ਜਿੱਥੇ ਕਿਤੇ ਦੱਸ ਪੈਂਦੀ ਚੰਗੀ ਲੱਕੜ ਦੀ ਉੱਥੇ ਪਹੁੰਚ ਜਾਂਦੇ, ਜਿੱਥੇ ਕਿਤੇ ਦੱਸ ਪੈਂਦੀ ਚੰਗੇ ਬਾਜ਼ਾਰ ਦੀ ਉੱਥੇ ਪਹੁੰਚ ਜਾਂਦੇ, ਉੱਥੇ ਜਾ ਕੇ ਲੱਕੜਾਂ ਫਰੋਖਤ ਕਰ ਦਿੰਦੇ। ਉਹਨਾਂ ਦੇ ਟੋਲੇ ਦੇ ਵਿੱਚ ਸ਼ਾਮਲ ਹੋ ਗਿਆ। ਉਹਨਾਂ ਨੂੰ ਵੀ ਇਹਦਾ ਕੰਮ ਬੜਾ ਪਸੰਦ ਆਇਆ ਕਿ ਮਿਹਨਤ ਬਹੁਤ ਕਰਦਾ ਹੈ, ਪੈਸੇ ਟਕੇ ਦੀ ਕੋਈ ਭੁੱਖ ਨਹੀਂ, ਦੋ ਵੇਲੇ ਦੀ ਰੋਟੀ ਖਾ ਕੇ ਰਾਜੀ ਖੁਸ਼ੀ ਹੋ ਜਾਂਦਾ, ਸਾਨੂੰ ਤਾਂ ਮੁਫਤ ਦਾ ਕਾਮਾ ਮਿਲਿਆ, ਸਾਨੂੰ ਤਾਂ ਸਮੇਂ-ਸਮੇਂ ਤੇ ਚੰਗੀਆਂ ਨੇਕ ਰਾਏ ਦਿੰਦਾ। ਉਹ ਮਨ ਹੀ ਮਨ ਦੇ ਵਿੱਚ ਇਹਨੂੰ ਆਪਣਾ ਉਸਤਾਦ ਸਮਝੀ ਬੈਠੇ ਸਨ ਕਿ ਇਹਦੇ ਕੋਲੇ ਸਾਡੇ ਨਾਲੋਂ ਕਿਤੇ ਵੱਧ ਤਜਰਬਾ ਹੈ। ਇਸ ਰਾਜੇ ਦੀ ਸਿਫਤ ਸੀ ਕਿ ਇਹ ਹਰ ਇੱਕ ਕੰਮ ਦਾ ਨਿਪੁੰਨ ਸੀ। ਉਹਦੇ ਰਾਜ ਦੇ ਵਿੱਚ ਜਿੰਨੇ ਕੁ ਕੰਮ ਹੁੰਦੇ ਸਨ, ਇਹਨੇ ਉਹ ਕੰਮ, ਉਹ ਕਲਾਵਾਂ, ਉਹ ਸਿੱਖਿਆਵਾਂ ਸਿੱਖੀਆਂ ਹੋਈਆਂ ਸਨ। ਉਹ ਇਸ ਨੂੰ ਆਪਣਾ ਬਹੁਤ ਖਾਸ ਤੇ ਚੰਗਾ ਸਾਥੀ ਸਮਝਣ ਲੱਗ ਪਏ। ਇਸੇ ਤਰੀਕੇ ਨਾਲ ਕਰਦਿਆਂ ਕਰਦਿਆਂ ਬਰਹਾਨ ਆਪਣੇ ਦੇਸ਼ ਮਲੈਕ ਤੋਂ ਬਹੁਤ ਦੂਰ ਕਿਸੇ ਹੋਰ ਰਾਜ ਦੇ ਵਿੱਚ ਪਹੁੰਚ ਗਿਆ। ਇੱਕ ਦਿਨ ਉੱਥੇ ਇਹ ਲੱਕੜਾਂ ਫਰੋਖਤ ਕਰਨ ਦੇ ਲਈ ਬਾਜ਼ਾਰ ਪਹੁੰਚੇ ਤਾਂ ਪਤਾ ਲੱਗਿਆ ਕਿ ਉਸ ਰਾਜ ਦੇ ਰਾਜੇ ਦੀਆਂ ਚਾਰ ਧੀਆਂ ਹਨ। ਉਸ ਰਾਜੇ ਦੀਆਂ ਜਿਹੜੀਆਂ ਚਾਰ ਧੀਆਂ ਹਨ, ਉਹਨਾਂ ਦਾ ਕੱਲ੍ਹ ਨੂੰ ਆਉਣ ਵਾਲੇ ਅਗਲੇ ਐਤਵਾਰ ਵਾਲੇ ਦਿਨ, ਜਿਹੜਾ ਅਗਲੇ ਦਿਨ ਹੀ ਸੀਗਾ, ਅਗਲੀ ਕੱਲ੍ਹ ਹੀ ਐਤਵਾਰ ਸੀਗਾ, ਉਸ ਦਿਨ ਉਹਨਾਂ ਦਾ ਸਵੈਂਬਰ ਹੋਣਾ ਸੀ। ਸਵੈਂਬਰ ਦੇ ਵਿੱਚ ਉਹਨਾਂ ਦੇ ਕੋਲ ਵੱਡੇ ਵੱਡੇ ਕੜੇ ਹੋਣਗੇ ਤੇ ਭੀੜ ਦੇ ਵਿੱਚ ਆਏ ਹੋਏ ਕਿਸੇ ਵੀ ਚਾਰ ਲੋਕਾਂ ਦੇ ਉੱਤੇ ਉਹ ਕੜੇ ਪਾ ਦੇਣਗੇ। ਰਾਜੇ ਨੇ ਭੀੜ ਦੇ ਵਿੱਚ ਹਰ ਇੱਕ ਨੂੰ ਖੁੱਲ੍ਹਾ ਸੱਦਾ ਦਿੱਤਾ ਸੀ, ਜਿੱਥੇ ਸਭ ਤੋਂ ਨੇੜੇ ਨੇੜਲੇ ਰਾਜਾਂ ਦੇ ਰਾਜਕੁਮਾਰ ਆ ਕੇ ਬੈਠਣਗੇ, ਉਸ ਤੋਂ ਬਾਅਦ ਅਮੀਰ ਤਰੀਨ ਖਾਨਦਾਨਾਂ ਦੇ ਲੋਕ ਬੈਠਣਗੇ ਤੇ ਉਸ ਤੋਂ ਅੱਗੇ ਆਮ ਲੋਕ। ਹੁਣ ਜਿਹੜੇ ਇਹ ਬਾਕੀ ਦੇ ਲੱਕੜਹਾਰੇ ਸਨ, ਇਹਨਾਂ ਨੇ ਕਿਹਾ ਕਿ ਇਹ ਜਿਹੜੀ ਚੀਜ਼ ਹੈ ਦੇਖਣ ਵਾਲੀ ਰਹੇਗੀ, ਆਪਾਂ ਦੇਖ ਕੇ ਆਉਣਾ ਹੈ ਕਿ ਸਵੈਂਬਰ ਕਿਸ ਤਰੀਕੇ ਦਾ ਹੁੰਦਾ ਹੈ। ਹੁਣ ਇਸ ਨੇ ਉਹਨਾਂ ਨੂੰ ਰਾਏ ਦਿੱਤੀ ਕਿ ਆਪਣਾ ਸਵੈਂਬਰ ਦੇ ਵਿੱਚ ਕੀ ਕੰਮ, ਰਾਜੇ ਦੀਆਂ ਬੇਟੀਆਂ ਨੇ ਸਵੈਂਬਰ ਕਰਨਾ ਹੈ, ਰਾਜਕੁਮਾਰਾਂ ਦੇ ਗਲਾਂ ਦੇ ਵਿੱਚ ਕੜੇ ਪਾ ਦੇਣੇ ਹੈ, ਉੱਥੇ ਦੇਖਣ ਵਾਲੀ ਚੀਜ਼ ਕਿਹੜੀ ਹੈ? ਕਹਿਣ ਲੱਗੇ ਕਿ ਨਹੀਂ, ਬਹੁਤ ਵਧੀਆ ਚੀਜ਼ ਹੁੰਦੀ ਹੈ, ਬੜਾ ਆਨੰਦ ਆਉਂਦਾ ਹੈ, ਭਾਂਤ ਭਾਂਤ ਦੇ ਪਕਵਾਨ ਵੀ ਮਿਲਦੇ ਹਨ ਆਮ ਲੋਕਾਂ ਨੂੰ, ਹੋਰ ਨਹੀਂ ਕੁਝ ਤੇ ਪਕਵਾਨ ਖਾ ਕੇ ਆਵਾਂਗੇ।
ਹੁਣ ਰਾਜੇ ਬਰਹਾਨ ਨੂੰ ਲੱਗਣ ਲੱਗਿਆ ਕਿ ਇਹ ਬਹੁਤ ਸਹੀ ਸਮਾਂ ਹੈ, ਜਾਣਾ ਚਾਹੀਦਾ ਹੈ। ਕਿਸੇ ਵੀ ਰਾਜ ਦੇ ਵਿੱਚ ਜਾਂਦੇ ਹਾਂ, ਕਿਸੇ ਚਾਰ ਲੋਕਾਂ ਦੇ ਨਾਲ ਨਵੀਂ ਜਾਣ ਪਹਿਚਾਣ ਹੋਵੇਗੀ, ਕਿਸੇ ਤੋਂ ਕੁਝ ਸਿੱਖ ਕੇ ਆਵਾਂਗੇ। ਲੱਕੜਹਾਰਿਆਂ ਦੇ ਨਾਲ ਅਗਲੇ ਦਿਨ ਜਿਹੜਾ ਐਤਵਾਰ ਦਾ ਦਿਨ ਸੀ, ਇਹ ਵੀ ਉਸ ਰਾਜ ਦੇ ਵਿੱਚ ਪਹੁੰਚ ਗਿਆ। ਬੜੇ ਜ਼ਬਰਦਸਤ ਕਿਸਮ ਦਾ ਇੱਕ ਜਿਹੜਾ ਖੇਡ ਦਾ ਮੈਦਾਨ ਸੀ ਉਹ ਤਿਆਰ ਕੀਤਾ ਹੋਇਆ ਸੀ। ਸਭ ਤੋਂ ਨੇੜਲੇ ਜਿਹੜੀਆਂ ਪਹਿਲੀਆਂ ਕੁਰਸੀਆਂ ਲੱਗੀਆਂ ਹੋਈਆਂ ਸਨ ਇਸ ਜਿਹੜਾ ਮੈਦਾਨ ਸੀ ਉਹਦੇ ਘੇਰੇ ਘੇਰੇ, ਉਹਨਾਂ ਕੁਰਸੀਆਂ ਦੇ ਉੱਤੇ ਵੱਖ-ਵੱਖ ਰਾਜਾਂ ਤੋਂ ਆਏ ਹੋਏ ਰਾਜਕੁਮਾਰ ਬੈਠੇ ਹੋਏ ਸਨ। ਜੋ ਉਸ ਤੋਂ ਪਿਛਲੀਆਂ ਕੁਰਸੀਆਂ ਸਨ, ਅਮੀਰ ਤਰੀਨ ਲੋਕ ਸਨ, ਵੱਡੇ ਵੱਡੇ ਵਪਾਰੀਆਂ ਦੇ ਬੱਚੇ ਆ ਕੇ ਉੱਥੇ ਬੈਠੇ ਸਨ, ਮੁੰਡੇ ਬੈਠੇ ਹੋਏ ਸਨ, ਕਿਉਂਕਿ ਚਾਰ ਰਾਜਕੁਮਾਰੀਆਂ ਨੇ ਚਾਰ ਲੋਕਾਂ ਦਾ ਚੈਨ ਕਰਨਾ ਸੀ, ਚੋਣ ਕਰਨੀ ਸੀ, ਉਹਨਾਂ ਦੇ ਨਾਲ ਵਿਆਹ ਕਰਵਾਉਣੇ ਸਨ। ਤੇ ਉਸ ਤੋਂ ਪਿੱਛੇ ਜਾ ਕੇ ਆਮ ਲੋਕ ਬੈਠਣ ਲੱਗੇ। ਬਹੁਤ ਵੱਡਾ ਮੈਦਾਨ ਸੀ, ਘੇਰੇ ਬੜੇ ਖੁੱਲੇ ਸਨ। ਹਰ ਇੱਕ ਬੰਦੇ ਨੇ ਜਿਹੜਾ ਇਹ ਚਾਹਵਾਨ ਸੀ ਇਸ ਚੀਜ਼ ਦਾ ਕਿ ਮੇਰਾ ਵਿਆਹ ਇਸ ਕਿਸੇ ਰਾਜਕੁਮਾਰੀ ਨਾਲ ਹੋ ਜਾਵੇ, ਆਪਣੇ ਨਾਮ ਦੀ, ਆਪਣੇ ਰਾਜ ਦੀ, ਆਪਣੇ ਕੰਮਕਾਰ ਦੀ ਤਖਤੀ ਗਲ ਦੇ ਵਿੱਚ ਪਾਈ ਹੋਈ ਸੀ। ਇਹ ਲੱਕੜਹਾਰੇ ਵੀ ਜਾ ਕੇ ਬੈਠ ਗਏ। ਦੇਖਣ ਲੱਗੇ ਕਿ ਇੱਥੇ ਤਾਂ ਇੰਤਜ਼ਾਮ ਪ੍ਰਬੰਧ ਬੜੇ ਜ਼ਬਰਦਸਤ ਹਨ, ਭਾਂਤ ਭਾਂਤ ਦੇ ਪਕਵਾਨ ਪੱਕ ਕੇ ਮੈਦਾਨ ਦੇ ਵਿੱਚ ਆ ਰਹੇ ਨੇ, ਕੱਲੇ ਕੱਲੇ ਨੂੰ ਇਹ ਚੀਜ਼ਾਂ ਖਵਾਈਆਂ ਜਾ ਰਹੀਆਂ ਨੇ। ਹਰ ਇੱਕ ਲੱਕੜਹਾਰਾ ਸੀ ਜੋ ਉਹ ਖਾਣ ਪੀਣ ਵੱਲ, ਚਕਾਚੌਂਧ ਵੱਲ ਦੇਖ ਰਿਹਾ ਸੀ ਤੇ ਉਧਰ ਦੂਜੇ ਪਾਸੇ ਰਾਜਾ ਬਰਹਾਨ ਦੇਖ ਰਿਹਾ ਸੀ ਕਿ ਇੱਥੋਂ ਕਿਹੜੀ ਕਿਹੜੀ ਚੀਜ਼ ਸਿੱਖੀ ਜਾ ਸਕਦੀ ਹੈ, ਕੀ ਕੁਝ ਵਾਪਰ ਰਿਹਾ ਹੈ। ਰਾਜੇ ਦੀਆਂ ਚਾਰ ਧੀਆਂ ਸਨ, ਇੱਕ ਇੱਕ ਕਰਕੇ ਉਹਨਾਂ ਨੇ ਰਾਜਕੁਮਾਰਾਂ ਦੇ ਗਲਾਂ ਦੇ ਵਿੱਚ ਉਹ ਜਿਹੜੇ ਵੱਡੇ ਚੱਕਰ ਸਨ ਉਹ ਪਾਉਣੇ ਸ਼ੁਰੂ ਕਰ ਦਿੱਤੇ। ਹਰ ਇੱਕ ਨੇ ਆਪਣੀ ਸਮਝ ਸੋਚ ਦੇ ਮੁਤਾਬਕ ਬੰਦੇ ਚੁਣਨੇ ਸ਼ੁਰੂ ਕਰ ਦਿੱਤੇ, ਆਪਣੇ ਜੀਵਨ ਸਾਥੀ ਚੁਣਨੇ ਸ਼ੁਰੂ ਕਰ ਦਿੱਤੇ। ਰਾਜੇ ਦੀ ਸਭ ਤੋਂ ਵੱਡੀ ਧੀ ਨੇ ਵੀ ਰਾਜਕੁਮਾਰ ਚੁਣਿਆ। ਰਾਜੇ ਦੀ ਜਿਹੜੀ ਛੋਟੀ ਧੀ ਸੀ, ਵੱਡੀ ਤੋਂ ਛੋਟੀ, ਉਸਨੇ ਵੀ ਰਾਜਕੁਮਾਰ ਚੁਣਿਆ। ਜਿਹੜੀ ਉਸਦੀ ਤੀਜੀ ਧੀ ਸੀ, ਉਸਨੇ ਇੱਕ ਬੜਾ ਅਮੀਰ ਤਰੀਨ ਵਪਾਰੀ ਸੀ, ਉਸਦੇ ਬੇਟੇ ਨੂੰ ਆਪਣਾ ਵਰ ਚੁਣਿਆ। ਰਾਜਾ ਮਨ ਹੀ ਮਨ ਦੇ ਵਿੱਚ ਬੜਾ ਖੁਸ਼ ਸੀ ਕਿ ਇਹਨਾਂ ਬੱਚੀਆਂ ਦੀ ਬੜੀ ਚੰਗੀ ਚੋਣ ਹੈ, ਮੇਰਾ ਜਿਹੜਾ ਜੀਵਨ ਹੈ ਉਹ ਸੁਧਰ ਰਿਹਾ ਹੈ। ਜਦੋਂ ਰਾਜੇ ਦੀ ਚੌਥੀ ਸਭ ਤੋਂ ਛੋਟੀ ਧੀ, ਜਿਸ ਦੀ ਉਮਰ ਅਜੇ ਮਹਿਜ ਉੱਨੀ ਵੀਹ ਸਾਲ ਸੀ, ਉਹਦਾ ਚੋਣ ਕਰਨ ਦਾ ਵੇਲਾ ਆਇਆ ਤਾਂ ਉਹ ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਬੜਾ ਕੁਝ ਸਿੱਖਣ ਦੀ ਸ਼ੌਕੀਨ ਸੀ। ਉਸਨੇ ਦੇਖਿਆ ਕਿ ਇਸ ਤਰ੍ਹਾਂ ਨਹੀਂ ਸਿੱਖਿਆ ਜਾ ਸਕਦਾ। ਉਸ ਦੀ ਚਾਹ ਸੀ ਕਿ ਕਿਸੇ ਸਧਾਰਨ ਵਿਅਕਤੀ ਦੇ ਨਾਲ ਵਿਆਹ ਕਰਵਾਵਾਂ ਤੇ ਆਪਣੇ ਬਲਬੂਤੇ ਤੇ ਕੁਛ ਨਾ ਕੁਛ ਕਰਾਂ। ਉਸਨੇ ਸਾਰੇ ਇਸ ਮੈਦਾਨ ਦਾ ਇੱਕ ਵੱਡਾ ਗੇੜਾ ਲਿਆ, ਸਮਾਂ ਬਹੁਤ ਲੈ ਰਹੀ ਸੀ, ਫਿਰ ਇੱਕ ਚੱਕਰ ਲਾਇਆ। ਉਸ ਦੀ ਜਿਹੜੀ ਅੱਖ ਸੀਗੀ, ਉਸ ਦਾ ਜਿਹੜਾ ਧਿਆਨ ਸੀ, ਵਾਰੀ-ਵਾਰੀ ਇਸ ਲੱਕੜਹਾਰਿਆਂ ਦੇ ਝੁੰਡ ਤੇ ਜਾ ਰਿਹਾ ਸੀ। ਲੱਕੜਹਾਰਿਆਂ ਦੇ ਝੁੰਡ ਦੇ ਵਿੱਚ ਇੱਕ ਪਾਸੇ ਬੈਠਾ ਹੋਇਆ ਰਾਜਾ ਬਰਹਾਨ, ਜੋ ਸਧਾਰਨ ਜਿਹੇ ਮੈਲੇ ਕਚੈਲੇ ਕੱਪੜੇ ਪਾ ਕੇ ਬੈਠਾ ਸੀ, ਪਰ ਚਿਹਰੇ ਤੋਂ ਉਹਦੀ ਜਿਹੜੀ ਸ਼ਖਸੀਅਤ ਸੀ ਉਹ ਝਲਕ ਰਹੀ ਸੀ। ਕੱਪੜੇ ਬੇਸ਼ੱਕ ਉਸਦੇ ਮੈਲੇ ਕਚੈਲੇ ਸਨ, ਉਸਨੇ ਸਿਰ ਦੇ ਉੱਤੇ ਵੀ ਅਜੀਬੋ ਗਰੀਬ ਕਿਸਮ ਦਾ ਕੱਪੜਾ ਜਿਹਾ ਲਪੇਟਿਆ ਹੋਇਆ ਸੀ। ਵਾਲਾਂ ਦੀਆਂ ਕੁਝ ਚੋਟੀਆਂ ਬਾਹਰ ਨਿਕਲੀਆਂ ਹੋਈਆਂ ਸਨ ਜੋ ਉਲਝੀਆਂ ਹੋਈਆਂ ਸਨ।
ਫਿਰ ਵੀ ਇਹ ਜਿਹੜੀ ਰਾਜਕੁਮਾਰੀ ਸੀ, ਵਾਰ-ਵਾਰ ਇਹਦਾ ਧਿਆਨ ਉੱਧਰ ਜਾ ਰਿਹਾ ਸੀ ਕਿ ਚੌਵੀ ਪੱਚੀ ਸਾਲਾਂ ਦਾ ਇਹ ਨੌਜਵਾਨ ਹੈ, ਇਹਦੀਆਂ ਅੱਖਾਂ ਦੇ ਵਿੱਚ ਅਜੀਬ ਕਿਸਮ ਦੀ ਇੱਕ ਖਿੱਚ ਹੈ, ਇੱਕ ਲਿਸ਼ਕ ਹੈ, ਇੱਕ ਚਮਕ ਹੈ। ਉਸਨੇ ਆਪਣਾ ਚੱਕਰ ਵਗਾ ਕੇ ਉਹਦੇ ਵੱਲ ਮਾਰਿਆ ਜੋ ਰਾਜੇ ਬਰਹਾਨ ਦੇ ਸਿਰ ਵਿੱਚ ਪੈ ਗਿਆ। ਉਧਰ ਇਸ ਰਾਜ ਦਾ ਰਾਜਾ ਜਿਹੜਾ ਰਾਜਕੁਮਾਰੀ ਦਾ ਬਾਪ ਸੀ, ਉਹਦਾ ਮਨ ਬੜਾ ਦੁਖੀ ਹੋਇਆ ਕਿ ਇਸਨੇ ਇਹ ਕੀ ਕੀਤਾ, ਪਰ ਕੀ ਕਰ ਸਕਦਾ ਸੀ। ਤਾੜੀਆਂ ਮਾਰੀਆਂ, ਸਾਰਿਆਂ ਨੂੰ ਰਸਮਾਂ ਰਿਵਾਜਾਂ ਦੇ ਨਾਲ ਵਿਆਹ ਕੇ ਉਹਨਾਂ ਦੇ ਘਰਾਂ ਨੂੰ ਤੋਰ ਦਿੱਤਾ ਗਿਆ। ਰਾਜਾ ਮਨ ਦੇ ਵਿੱਚ ਤਾਂ ਬੜਾ ਖੁਸ਼ ਸੀ ਕਿ ਤਿੰਨ ਧੀਆਂ ਦਾ ਵਿਆਹ ਬਹੁਤ ਚੋਟੀ ਦੇ ਪਰਿਵਾਰਾਂ ਦੇ ਵਿੱਚ ਹੋਇਆ। ਚੌਥੀ ਧੀ ਦਾ ਵਿਆਹ ਜਦੋਂ ਉਹਨੇ ਪਤਾ ਕੀਤਾ ਕਿ ਉਹ ਬੰਦਾ ਕੌਣ ਹੈ, ਪਤਾ ਲੱਗਿਆ ਕਿ ਲੱਕੜਹਾਰਾ ਹੈ, ਜਿਹਦਾ ਆਪ ਦਾ ਕੋਈ ਘਰ-ਬਾਰ ਨਹੀਂ, ਜਿਹਨੇ ਹੁਣ ਵਿਆਹ ਤੋਂ ਬਾਅਦ ਘਰ ਬਣਾਉਣਾ ਹੈ, ਜਿਹਦਾ ਅੱਗੇ ਪਿੱਛੇ ਵੀ ਕੋਈ ਨਹੀਂ। ਉਸ ਨੂੰ ਦੁੱਖ ਵੀ ਹੋਇਆ, ਪਰ ਉਹਦੀ ਧੀ ਦਾ ਫੈਸਲਾ ਸੀ, ਸੋ ਉਸਨੇ ਜਰ ਲਿਆ। ਸਾਰਿਆਂ ਨੂੰ ਉਸਨੇ ਹੱਸਦੇ ਮਨ ਦੇ ਨਾਲ ਵਿਦਾ ਕਰ ਦਿੱਤਾ। ਰਾਜੇ ਬਰਹਾਨ ਨੇ, ਕਿਉਂਕਿ ਲੱਕੜਾਂ ਦਾ ਇੰਤਜ਼ਾਮ ਉਹਦੇ ਕੋਲੇ ਬਹੁਤ ਸੀ, ਉਹਨੇ ਆਪਣੇ ਸਾਥੀਆਂ ਦੀ ਮਦਦ ਦੇ ਨਾਲ ਲੱਕੜਾਂ ਦਾ ਇੱਕ ਘਰ ਬਣਾ ਲਿਆ। ਰਾਜਕੁਮਾਰੀ ਦੇ ਮਨ ਵਿੱਚ ਜਰਾ ਜਿੰਨੀ ਵੀ ਸ਼ੰਕਾ ਨਹੀਂ ਸੀ, ਕੋਈ ਉਹਦੇ ਮਨ ਵਿੱਚ ਸੰਦੇਹ ਨਹੀਂ ਸੀ ਕਿ ਮੈਂ ਚੈਨ, ਮੈਂ ਚੋਣ ਕਿਸ ਤਰੀਕੇ ਦੀ ਕਰ ਲਈ ਹੈ। ਉਹ ਉਹਦੇ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗੀ। ਦੋ ਵੇਲੇ ਦੀ ਰੋਟੀ ਦਾ ਇੰਤਜ਼ਾਮ ਇਹ ਬਰਹਾਨ ਕਰ ਲੈਂਦਾ ਸੀ ਤੇ ਉਸ ਨੂੰ ਕਿਤੇ ਨਾ ਕਿਤੇ ਹਰ ਰੋਜ਼ ਇਸ ਜੰਗਲ ਦੇ ਵਿੱਚੋਂ ਨਵਾਂ ਸਿੱਖਣ ਨੂੰ ਮਿਲ ਰਿਹਾ ਸੀ। ਦੋਵੇਂ ਸਿਖਾਂਦਰੂ ਕਿਸਮ ਦੇ ਲੋਕ ਇਕੱਠੇ ਹੋ ਗਏ ਸਨ, ਆਪੋ ਆਪਣੀਆਂ ਚੀਜ਼ਾਂ ਸਾਂਝੀਆਂ ਕਰਦੇ। ਬਰਹਾਨ ਗਿਣਤੀ ਦੀਆਂ ਉਹ ਚੀਜ਼ਾਂ, ਉਹ ਤਜਰਬੇ ਸਾਂਝੇ ਕਰਦਾ ਸੀ ਜੋ ਜੰਗਲ ਦੇ ਵਿੱਚੋਂ ਉਸਨੇ ਸਿੱਖੇ ਸਨ। ਪੁਰਾਣੀ ਜ਼ਿੰਦਗੀ ਦਾ ਕੋਈ ਲੇਖਾ ਜੋਖਾ ਦੇ ਨਹੀਂ ਸੀ ਸਕਦਾ ਕਿਉਂਕਿ ਉਹਦੀ ਮਜਬੂਰੀ ਸੀ। ਫਿਰ ਇੱਕ ਦਿਨ ਰਾਜਕੁਮਾਰੀ ਦੇ ਬਾਪ ਦਾ ਸੰਦੇਸ਼ ਮਿਲਦਾ ਹੈ ਕਿ ਰਾਜਾ ਆਪਣੇ ਵਜ਼ੀਰਾਂ ਦੇ ਨਾਲ, ਸੰਤਰੀਆਂ ਦੇ ਨਾਲ ਕੱਲੀ ਕੱਲੀ ਧੀ ਦੇ ਘਰ ਆਵੇਗਾ। ਉਹਦੇ ਨਾਲ ਰਾਜ ਭਾਗ ਦੇ ਜੋ ਜਿੰਨੇ ਵੀ ਜ਼ਿੰਮੇਵਾਰ ਲੋਕ ਨੇ, ਚੰਗੇ ਅਹੁਦਿਆਂ ਤੇ ਬੈਠੇ ਲੋਕ ਨੇ, ਉਹ ਵੀ ਮੁੱਖ ਮਹਿਮਾਨ ਬਣ ਕੇ ਆਉਣਗੇ ਤੇ ਰਾਜੇ ਦਾ ਤੇ ਉਹਦੇ ਨਾਲ ਜਿਹੜਾ ਅਮਲਾ ਫੈਲਾ ਆਵੇਗਾ, ਉਹਨਾਂ ਦੇ ਸਵਾਗਤ ਦਾ ਚੰਗਾ ਪ੍ਰਬੰਧ ਹੋਣਾ ਚਾਹੀਦਾ ਹੈ। ਇਸ ਸੰਦੇਸ਼ ਮਿਲਣ ਤੋਂ ਬਾਅਦ ਰਾਜੇ ਬਰਹਾਨ ਦੇ ਮਨ ਵਿੱਚ ਤਾਂ ਕੋਈ ਚਿੰਤਾ ਨਹੀਂ ਸੀ, ਪਰ ਰਾਜਕੁਮਾਰੀ ਨੂੰ ਹੁਣ ਇੱਕ ਚਿੰਤਾ ਲੱਗ ਪਈ ਸੀ। ਇੰਨੇ ਲੋਕ ਆਉਣਗੇ, ਅਮੀਰ ਤਰੀਨ ਲੋਕ ਆਉਣਗੇ, ਰਾਜ ਦੇ ਵੱਡੇ ਵੱਡੇ ਅਹੁਦੇਦਾਰ ਆਉਣਗੇ। ਮੇਰਾ ਬਾਪ ਜਦੋਂ ਸਾਡੀ ਇਹ ਕੁੱਲੀ ਦੇਖੇਗਾ, ਲੱਕੜ ਦੀ ਬਣੀ ਝੌਂਪੜੀ ਦੇਖੇਗਾ, ਉਹਦੇ ਮਨ ਤੇ ਕੀ ਬੀਤੇਗੀ। ਸਮਾਂ ਬੇਸ਼ੱਕ ਬਹੁਤ ਥੋੜਾ ਹੋਇਆ ਸੀ, ਪਰ ਸਾਨੂੰ ਕੋਈ ਨਾ ਕੋਈ ਇੰਤਜ਼ਾਮ ਤਾਂ ਕਰ ਲੈਣਾ ਚਾਹੀਦਾ ਸੀ। ਰਾਜਕੁਮਾਰੀ ਦੇ ਮਨ ਵਿੱਚ ਹੁਣ ਕਈ ਕਿਸਮ ਦੀਆਂ ਦੁਚਿੱਤੀਆਂ, ਦੁਵਿਧਾਵਾਂ ਆਉਣ ਲੱਗੀਆਂ। ਉਧਰ ਬਰਹਾਨ ਨੇ ਇਹ ਸੰਦੇਸ਼ਾ ਮਿਲਿਆ ਜਦੋਂ ਉਹਨੂੰ ਪਤਾ ਸੀ ਕਿ ਮੇਰੇ ਕੋਲੇ ਦੋ ਦਿਨ ਦਾ ਸਮਾਂ ਹੈ, ਦੋ ਦਿਨ ਬਾਅਦ ਰਾਜੇ ਨੇ ਆਉਣਾ ਹੈ। ਲੱਕੜ ਵੱਢਦਿਆਂ ਅਚਾਨਕ ਉਸ ਦੇ ਕੋਲ ਇੱਕ ਅੰਗੂਠੀ ਆਉਂਦੀ ਹੈ। ਆਲਣਾ ਹਿੱਲਣ ਲੱਗਦਾ ਹੈ, ਅੰਗੂਠੀ ਉਹਦੇ ਹੱਥਾਂ ਵਿੱਚ ਆ ਜਾਂਦੀ ਹੈ, ਭੱਜ ਕੇ ਉੱਤੇ ਆਲਣੇ ਨੂੰ ਬਚਾ ਲੈਂਦਾ ਹੈ। ਇਸ ਅੰਗੂਠੀ ਦੇ ਵਿੱਚੋਂ, ਇਸ ਛਾਪ ਦੇ ਵਿੱਚੋਂ ਇੱਕ ਆਵਾਜ਼ ਆਉਂਦੀ ਹੈ ਕਿ ਬੜਾ ਨੇਕ ਕੰਮ ਕੀਤਾ ਭਾਈ ਤੂੰ।
ਇਹਨਾਂ ਪੰਛੀਆਂ ਦਾ ਆਲ੍ਹਣਾ ਜੇ ਹੇਠਾਂ ਡਿੱਗ ਪੈਂਦਾ, ਵਿੱਚ ਆਂਡੇ ਸਨ, ਉਹ ਫੁੱਟ ਜਾਣੇ ਸਨ, ਨੁਕਸਾਨ ਹੋ ਜਾਣਾ ਸੀ। ਤੂੰ ਕੋਈ ਚੰਗਾ ਇਨਸਾਨ ਹੈ, ਜੋ ਮੰਗੇਗਾ ਉਹ ਤੈਨੂੰ ਮਿਲ ਜਾਊਗਾ। ਆਪਣੇ ਕੋਲੇ ਹਮੇਸ਼ਾ ਹਿਫਾਜ਼ਤ ਨਾਲ ਰੱਖੀ, ਜਿਹੜੀ ਚੀਜ਼ ਮੰਗੇਗਾ ਉਹ ਮਿਲ ਜਾਵੇਗੀ। ਇਹ ਗੱਲ ਸੁਣ ਕੇ ਬਰਹਾਨ ਦੇ ਮਨ ਵਿੱਚ ਇੱਕ ਸ਼ਾਂਤੀ ਆਈ ਕਿ ਚਲੋ ਚੰਗਾ ਹੋ ਗਿਆ। ਤੁਰੰਤ ਲੱਕੜਾਂ ਦਾ ਕੰਮ ਸੌਂਪ ਕੇ ਆਪਣੇ ਸਾਥੀਆਂ ਨੂੰ ਜੋ ਦੂਰ ਦਰੇਡੇ ਨੇੜੇ ਤੇੜੇ ਕਿਤੇ ਵੀ ਕੰਮ ਕਰ ਰਹੇ ਸਨ, ਆਵਾਜ਼ਾਂ ਮਾਰੀਆਂ ਕਿ ਲੱਕੜਾਂ ਇਕੱਠੀਆਂ ਕਰ ਲਿਓ, ਮੈਨੂੰ ਘਰ ਦੇ ਵਿੱਚ ਜ਼ਰੂਰੀ ਕੰਮ ਚੇਤੇ ਆ ਗਿਆ। ਆਪ ਆਪਣੇ ਕੱਖਾਂ ਦੀ ਕੁੱਲੀ ਵੱਲ ਨੂੰ ਨਿਕਲ ਗਿਆ। ਉੱਥੇ ਉਹਦੀ ਘਰਵਾਲੀ, ਕਿਉਂਕਿ ਸ਼ਾਮ ਦਾ ਵੇਲਾ ਸੀ, ਰਾਤ ਪੈਣ ਹੀ ਵਾਲੀ ਸੀ, ਉਹ ਦਿਨ ਭਰ ਦੀ ਥੱਕੀ ਹੋਈ ਘਰ ਦੀਆਂ ਸਾਫ਼ ਸਫਾਈਆਂ ਕਰਕੇ ਕਿ ਕੋਈ ਨਾ ਕੋਈ ਤਾਂ ਢੰਗ ਦਾ ਪ੍ਰਬੰਧ ਹੋਵੇ, ਉਹ ਸੌਂ ਚੁੱਕੀ ਸੀ। ਉਸ ਦੇ ਸੁੱਤੀ ਪਈ ਤੋਂ ਹੀ ਇਸ ਨੇ ਅੰਗੂਠੀ ਨੂੰ ਕਿਹਾ ਕਿ ਮੇਰੇ ਮਨ ਵਿੱਚ ਲਾਲਚ ਕੋਈ ਨਹੀਂ, ਪਰ ਮੇਰੀ ਜ਼ਰੂਰਤ ਹੈ, ਮੈਨੂੰ ਇੱਕ ਬਹੁਤ ਆਲੀਸ਼ਾਨ ਮਹਿਲ ਦੀ ਜ਼ਰੂਰਤ ਹੈ, ਉਹ ਬਣਾ ਦੇ। ਆਲੀਸ਼ਾਨ ਮਹਿਲ ਜੰਗਲ ਦੇ ਇਸ ਹਿੱਸੇ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈ। ਅੰਗੂਠੀ ਨੂੰ ਕਹਿੰਦਾ ਹੈ ਕਿ ਮੈਨੂੰ ਨੌਕਰਾਂ ਚਾਕਰਾਂ ਦੀ, ਅਮਲੇ ਫੈਲੇ ਦੀ ਵੀ ਜ਼ਰੂਰਤ ਹੈ। ਉਹ ਵੀ ਤਿਆਰ ਹੋ ਜਾਂਦੇ ਨੇ। ਘਰ ਵਿੱਚ ਹਰ ਇੱਕ ਕਿਸਮ ਦੀ ਸੁੱਖ ਸੁਵਿਧਾ ਸੁੱਖ ਸੁਵਿਧਾ ਬਣਾ ਲਈ ਜਾਂਦੀ ਹੈ। ਚੰਗੀ ਪੁਸ਼ਾਕ ਬਣਵਾਉਂਦਾ ਹੈ, ਆਪਣੀ ਘਰਵਾਲੀ ਦੇ ਲਈ ਚੰਗਾ ਗਹਿਣਾ ਗੱਟਾ, ਚੰਗੇ ਕੱਪੜੇ ਬਣਵਾ ਲੈਂਦਾ ਹੈ। ਹੁਣ ਇੱਕ ਪੂਰਨ ਰੂਪ ਦੇ ਵਿੱਚ ਰਾਜੇ ਦੇ ਰੂਪ ਵਿੱਚ ਆ ਚੁੱਕਿਆ ਸੀ। ਭਾਂਤ ਭਾਂਤ ਦੇ ਘੋੜੇ ਤੇ ਹੋਰ ਕਈ ਕਿਸਮ ਦਾ ਜੋ ਲਾਮੋ ਲਸ਼ਕਰ ਸੀ, ਹੁਣ ਇਸ ਸਧਾਰਨ ਜਿਹੇ ਲੱਕੜਹਾਰੇ ਸ਼ਰੀਫ ਦੇ ਇਸ ਮਹਿਲ ਦੇ ਵਿੱਚ ਮੌਜੂਦ ਸੀ। ਫਿਰ ਆਪਣੀ ਘਰਵਾਲੀ ਦੇ ਕੋਲ ਉਸ ਕੱਖਾਂ ਦੀ ਕੁੱਲੀ ਵਾਲੇ ਪਾਸੇ ਜਾਂਦਾ ਹੈ, ਉਸ ਨੂੰ ਉਠਾ ਕੇ ਕਹਿੰਦਾ ਹੈ ਕਿ ਆ ਜਾ, ਇਸ ਮਹਿਲ ਦੇ ਵਿੱਚ ਆ ਕੇ ਸੌਂ, ਇੱਥੇ ਬਹੁਤ ਵਧੀਆ ਕਿਸਮ ਦੇ ਪਲੰਘ ਲੱਗੇ ਨੇ, ਤੇਰੀ ਜਿਹੜੀ ਨੀਂਦ ਹੈ ਹੋਰ ਬਿਹਤਰ ਹੋ ਜਾਵੇਗੀ, ਤੇਰੀ ਜਿਹੜੀ ਥਕਾਵਟ ਹੈ ਉਹ ਦੂਰ ਹੋ ਜਾਵੇਗੀ। ਸ਼ਾਮ ਦੇ ਵੇਲੇ ਜਿੱਥੇ ਉਹਨਾਂ ਦੇ ਘਰ ਇੱਕ ਮਸ਼ਾਲ ਜਗਦੀ ਸੀ, ਜਿਸ ਤੋਂ ਵੀ ਖਤਰਾ ਸੀ ਕਿ ਕਿਤੇ ਕੁੱਲੀ ਨੂੰ ਅੱਗ ਨਾ ਲੱਗ ਜਾਵੇ, ਭਾਂਤ ਭਾਂਤ ਦੀਆਂ ਲਾਲਟੈਨਾਂ ਜਗ ਰਹੀਆਂ ਸਨ, ਨੌਕਰ ਸਨ ਜੋ ਕਾਮੇ ਸਨ, ਉਹ ਸਲਾਮ ਦੁਆ ਕਰ ਰਹੇ ਸਨ। ਰਾਜਕੁਮਾਰੀ ਦੀ ਰੂਹ ਖਿੜ ਗਈ, ਰੂਹ ਖੁਸ਼ ਹੋ ਗਈ। ਉਸਨੇ ਕੋਈ ਸਵਾਲ ਨਹੀਂ ਕੀਤਾ ਬਰਹਾਨ ਨੂੰ, ਜਾਂ ਇਹ ਕਹਿ ਲਈਏ ਕਿ ਲੱਕੜਹਾਰੇ ਸ਼ਰੀਫ ਨੂੰ। ਖੁਸ਼ੀ-ਖੁਸ਼ੀ ਉਹਦੇ ਨਾਲ ਉਹ ਚੱਲ ਪਈ। ਦੂਜੇ ਦਿਨ ਆਉਣ ਵਾਲਾ ਜਿਹੜਾ ਲਾਮੋ ਲਸ਼ਕਰ ਸੀ ਰਾਜਕੁਮਾਰੀ ਦੇ ਬਾਪ ਦਾ, ਉਹਦੇ ਲਈ ਹਰ ਇੱਕ ਕਿਸਮ ਦੇ ਪਕਵਾਨਾਂ ਦੀ ਤਿਆਰੀ ਕੀਤੀ ਗਈ। ਹੁਣ ਇਹਦੇ ਨਾਲ, ਇਸ ਰਾਜੇ ਦੇ ਨਾਲ ਉਹਦੀਆਂ ਬਾਕੀ ਤਿੰਨ ਧੀਆਂ ਤੇ ਉਹਨਾਂ ਦੇ ਘਰ ਵਾਲਿਆਂ ਨੇ ਵੀ ਪਹੁੰਚਣਾ ਸੀ। ਜਦੋਂ ਉਹ ਲੋਕ ਪਹੁੰਚਦੇ ਨੇ ਇਸ ਥਾਂ ਦੇ ਉੱਤੇ, ਉਹ ਦੇਖ ਕੇ ਹੈਰਾਨ ਰਹਿ ਜਾਂਦੇ ਨੇ, ਇੱਕ ਸਧਾਰਨ ਜਿਹਾ ਬੰਦਾ ਉਹ ਸਾਰਾ ਕੁਝ ਕਿਵੇਂ ਬਣਾ ਸਕਦਾ ਹੈ? ਮੈਲੇ ਕਚੈਲੇ ਕੱਪੜਿਆਂ ਦੇ ਵਿੱਚ ਬੈਠਾ ਹੋਇਆ ਬੰਦਾ। ਰਾਜਾ ਖੁਦ ਬੜਾ ਹੈਰਾਨ ਹੁੰਦਾ ਹੈ ਕਿ ਮੇਰੀ ਪਹੁੰਚ ਅੱਜ ਤੱਕ ਇਸ ਹਿੱਸੇ ਦੇ ਵਿੱਚ ਕਿਉਂ ਨਾ ਹੋਈ, ਮੇਰੇ ਮਹਿਲ ਤੋਂ ਵੀ ਜ਼ਿਆਦਾ ਜ਼ਬਰਦਸਤ ਮਹਿਲ ਇੱਥੇ ਬਣਿਆ ਹੋਇਆ।
ਉਸਨੇ ਆਪਣੀਆਂ ਭਾਵਨਾਵਾਂ ਨੂੰ ਕਾਬੂ ਦੇ ਵਿੱਚ ਰੱਖਿਆ, ਇਹ ਮਹਿਸੂਸ ਨਹੀਂ ਹੋਣ ਦਿੱਤਾ ਕਿ ਅਸੀਂ ਹੈਰਾਨ ਚਕਿਤ ਰਹਿ ਗਏ ਹਾਂ। ਬੇਸ਼ੱਕ ਰਾਜੇ ਦੀਆਂ ਬਾਕੀ ਧੀਆਂ ਬੜੀਆਂ ਹੈਰਾਨ ਸਨ, ਬਾਕੀ ਉਸ ਦੇ ਜਵਾਈ ਬੜੇ ਹੈਰਾਨ ਸਨ। ਰਾਜਾ ਜਦੋਂ ਖਾਣ ਦੇ ਲਈ ਕਕਸ਼ ਦੇ ਉੱਤੇ ਬੈਠਾ, ਉਹਦੀ ਅੱਖ ਲਗਾਤਾਰ ਲੱਕੜਹਾਰੇ ਸ਼ਰੀਫ ਨੂੰ ਦੇਖ ਰਹੀ, ਉਸ ਨੂੰ ਪਰਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਰਾਜੇ ਨੇ ਦੋ ਚਾਰ ਘੰਟੇ ਉੱਥੇ ਰਹਿ ਕੇ ਭੋਜਨ ਕਰਕੇ ਵਾਪਸ ਚਲੇ ਜਾਣਾ ਸੀ, ਪਰ ਉਹ ਕਹਿੰਦਾ ਹੈ ਕਿ ਨਹੀਂ, ਅਸੀਂ ਦੋ ਦਿਨ ਰੁਕਾਂਗੇ। ਲੱਕੜਹਾਰਾ ਸ਼ਰੀਫ ਬਹੁਤ ਖੁਸ਼ ਹੁੰਦਾ ਹੈ ਤੇ ਕਹਿੰਦਾ ਕਿ ਤੁਹਾਡੀ ਮਿਹਰਬਾਨੀ, ਤੁਸੀਂ ਸਾਡੇ ਲਈ ਸਮਾਂ ਕੱਢਿਆ। ਹੁਣ ਰਾਜੇ ਦੇ ਦੋ ਦਿਨ ਰਹਿਣ ਦਾ ਮਤਲਬ ਸੀ ਕਿ ਮੈਂ ਪਰਖ ਕੇ ਜਾਣਾ ਹੈ ਕਿ ਇਹ ਬੰਦਾ ਅਸਲ ਦੇ ਵਿੱਚ ਕੌਣ ਹੈ। ਹੁਣ ਇਹ ਵੀ ਰਾਜਾ ਸੀ, ਇਹਨੂੰ ਪਤਾ ਸੀ ਕਿ ਇੱਕ ਲੱਕੜਹਾਰੇ ਦਾ ਤੌਰ ਤਰੀਕਾ ਕਿਹੋ ਜਿਹਾ ਹੁੰਦਾ ਤੁਰਨ ਦਾ, ਇੱਕ ਰਾਜੇ ਦਾ ਤਰੀਕਾ ਕਿਹੋ ਜਿਹਾ ਹੁੰਦਾ। ਇਹਦੇ ਤੌਰ ਤਰੀਕਿਆਂ ਨੂੰ ਪਰਖਣ ਦੀ ਕੋਸ਼ਿਸ਼ ਕਰਦਾ ਪਰ ਨਾਕਾਮ ਰਹਿੰਦਾ, ਕਿਉਂਕਿ ਇਹ ਤਾਂ ਅਸਲ ਰਾਜਾ ਸੀ, ਇਹ ਤਾਂ ਰਾਜਾ ਬਰਹਾਨ ਸੀ। ਇਹਦੇ ਚਰਚੇ ਤਾਂ ਉਹਨੇ ਸੁਣੇ ਹੋਏ ਸਨ, ਪਰ ਉਹਨੂੰ ਪਤਾ ਨਹੀਂ ਸੀ ਕਿ ਇਹ ਬਰਹਾਨ ਹੈ। ਤੌਰ ਤਰੀਕਿਆਂ ਤੋਂ ਲੱਕੜਹਾਰੇ ਸ਼ਰੀਫ ਨੂੰ ਦੇਖਦਾ ਤੇ ਵਾਰ-ਵਾਰ ਉਹਦਾ ਦਿਲ ਕਰਦਾ ਕਿ ਇਹਨੂੰ ਪੁੱਛਾਂ ਕਿ ਤੂੰ ਕਿਸ ਰਾਜ ਦੇ ਨਾਲ ਸੰਬੰਧਿਤ ਹੈ, ਕਿਉਂਕਿ ਉਸ ਦਾ ਤੋਰਾ ਫੇਰਾ, ਉਸ ਦਾ ਡੌਲ ਡਾਲ, ਤੁਰਨ ਫਿਰਨ ਦਾ ਜਿਹੜਾ ਢੰਗ ਤਰੀਕਾ ਸੀ, ਉਸ ਦੀ ਧੌਣ ਜਿਸ ਤਰੀਕੇ ਨਾਲ ਸੀ, ਉਹਦੀਆਂ ਅੱਖਾਂ ਜਿਸ ਤਰੀਕੇ ਨਾਲ ਫਿਰ ਰਹੀਆਂ ਸਨ, ਉਹ ਰਾਜਿਆਂ ਮਹਾਰਾਜਿਆਂ ਵਾਲੀਆਂ ਸਨ। ਜਿੰਨੇ ਉਸ ਦੇ ਨਾਲ ਜਿੰਨੇ ਵੀ ਅਹੁਦੇਦਾਰ ਆਏ ਹੋਏ ਸਨ, ਹਰ ਇੱਕ ਬੰਦਾ ਹੈਰਾਨ ਹੋ ਰਿਹਾ ਸੀ। ਰਾਜਾ ਆਪਣੀਆਂ ਭਾਵਨਾਵਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਰਾਜੇ ਦੇ ਨਾਲ ਜਿਹੜੇ ਉਹਦੇ ਮਹਿਮਾਨ ਆਏ ਹੋਏ ਸਨ, ਉਹ ਨਾ ਸਿਰਫ ਇਸ ਰਾਜ ਦੇ ਸਨ, ਬਲਕਿ ਹੁਣ ਦੂਜੇ ਰਾਜਾਂ ਤੋਂ ਵੀ ਕੁਝ ਮਹਿਮਾਨਾਂ ਨੂੰ ਸੱਦਾ ਦਿੱਤਾ ਗਿਆ ਸੀ। ਇੱਕ ਬਹੁਤ ਖਾਸ ਰਾਜ ਦਾ ਰਾਜਾ ਅਗਲੇ ਦਿਨ ਸ਼ਾਮ ਨੂੰ ਪਹੁੰਚਣ ਵਾਲਾ ਸੀ। ਇਹ ਚਾਹੁੰਦਾ ਸੀ ਕਿ ਉਹਦੇ ਤੋਂ ਪਰਖ ਕਰਵਾਵਾਂ ਕਿ ਇਹ ਬੰਦਾ ਕੌਣ ਹੈ, ਪਰਖਿਆ ਤਾਂ ਜਾਵੇ। ਅਗਲੀ ਸ਼ਾਮ ਨੂੰ ਜਦੋਂ ਨੇੜਲੇ ਰਾਜ ਦਾ ਰਾਜਾ ਆਇਆ, ਬਹੁਤ ਜ਼ਬਰਦਸਤ ਉਹਦੀ ਆਓ ਭਗਤ ਦਾ ਇੰਤਜ਼ਾਮ ਕੀਤਾ ਗਿਆ ਸੀ ਲੱਕੜਹਾਰੇ ਸ਼ਰੀਫ ਦੇ ਵੱਲੋਂ। ਪਰ ਇਹ ਮਹਿਲ ਦੇ ਵਿੱਚ ਸਭ ਤੋਂ ਜਿਹੜੇ ਮੁੱਖ ਮਹਿਮਾਨ ਦੀ ਕੁਰਸੀ ਸੀ, ਉੱਥੇ ਤਾਂ ਰਾਜਕੁਮਾਰੀ ਦਾ ਬਾਪ ਜੋ ਰਾਜ ਦਾ ਰਾਜਾ ਸੀ ਉਹ ਬੈਠਾ ਹੋਇਆ ਸੀ। ਉਸ ਦੇ ਬਿਲਕੁਲ ਨੇੜੇ ਹੀ ਲੱਕੜਹਾਰਾ ਸ਼ਰੀਫ ਬੈਠਾ ਹੋਇਆ ਸੀ, ਬੜੀ ਵਧੀਆ ਕਿਸਮ ਦੀ ਪੋਸ਼ਾਕ ਪਹਿਨ ਕੇ। ਬੇਸ਼ੱਕ ਇਹ ਰਾਜਿਆਂ ਵਾਲੀ ਨਹੀਂ ਸੀ, ਪਰ ਸਧਾਰਨ ਲੋਕਾਂ ਦੇ ਵਿੱਚ ਵੀ ਇਹ ਲੱਗਦਾ ਸੀ ਕਿ ਚੰਗੀ ਮਹਿੰਗੀ ਪੋਸ਼ਾਕ ਹੈ। ਸਾਰੇ ਮੁੱਖ ਮਹਿਮਾਨ ਇਸ ਦਰਬਾਰ ਦੇ ਵਿੱਚ ਬੈਠੇ ਹੋਏ ਸਨ। ਜਦੋਂ ਵਿਰੋਧੀ ਰਾਜ, ਜਿਹੜਾ ਕਿ ਬੜਾ ਸੁਣਿਆ ਹੋਇਆ ਮੰਨਿਆ ਹੋਇਆ ਰਾਜ ਸੀ, ਉਹਦਾ ਰਾਜਾ ਆਉਂਦਾ ਹੈ, ਉਹ ਇਸ ਰਾਜ ਦੇ ਰਾਜੇ ਨੂੰ ਸਲਾਮ ਦੁਆ ਕਰਨ ਦੀ ਬਜਾਏ ਭੱਜ ਕੇ ਜਾ ਕੇ ਲੱਕੜਹਾਰੇ ਸ਼ਰੀਫ ਦੇ ਪੈਰਾਂ ਦੇ ਵਿੱਚ ਜਾ ਕੇ ਆਪਣਾ ਸੀਸ ਝੁਕਾ ਦਿੰਦਾ ਹੈ, ਸਿਰ ਨਿਵਾ ਦਿੰਦਾ ਹੈ। ਦਰਬਾਰ ਦੇ ਵਿੱਚ ਬੈਠਾ ਹਰ ਕੋਈ ਹੈਰਾਨ ਰਹਿ ਜਾਂਦਾ ਹੈ। ਹਰ ਕਿਸੇ ਦੀ ਹੈਰਾਨੀ ਦੀ ਕੋਈ ਹੱਦ ਨਹੀਂ ਰਹਿੰਦੀ ਕਿ ਇਸ ਪੂਰੇ ਖਿੱਤੇ ਦਾ ਸਭ ਤੋਂ ਜਿਹੜਾ ਸ਼ਕਤੀਸ਼ਾਲੀ ਰਾਜ ਹੈ ਮਲੈਕ ਰਾਜ, ਮਲੈਕ ਰਾਜ ਦਾ ਰਾਜਾ ਹਦੀਨ ਆਉਂਦਾ ਹੈ, ਮੁੱਖ ਮਹਿਮਾਨ ਨੂੰ ਸਲਾਮ ਦੁਆ ਕੀਤੇ ਬਿਨਾਂ ਹੀ ਇੱਕ ਸਧਾਰਨ ਲੱਕੜਹਾਰੇ ਸ਼ਰੀਫ ਦੇ ਕਦਮਾਂ ਦੇ ਵਿੱਚ ਜਾ ਕੇ ਸੀਸ ਨਿਵਾ ਦਿੱਤਾ ਹੈ। ਹੈਰਾਨ ਹੋ ਗਿਆ।
ਇਸ ਤੋਂ ਬਾਅਦ ਲੱਕੜਹਾਰੇ ਸ਼ਰੀਫ ਨੇ ਉਸ ਨੂੰ ਜੱਫੀ ਪਾਈ, ਕਲਾਵੇ ਦੇ ਵਿੱਚ ਲਿਆ, ਕਿਹਾ ਤੇਰੀ ਮਿਹਰਬਾਨੀ। ਤੁਰੰਤ ਬਾਅਦ ਇਸ ਰਾਜ ਤੋਂ ਪਰਦਾ ਉੱਠ ਜਾਂਦਾ ਹੈ ਕਿ ਇਹ ਕੋਈ ਲੱਕੜਹਾਰਾ ਸ਼ਰੀਫ ਨਹੀਂ ਹੈ, ਇਹ ਤਾਂ ਰਾਜਾ ਬਰਹਾਨ ਹੈ, ਮਲੈਕ ਰਾਜ ਦਾ ਅਸਲੀ ਰਾਜਾ। ਹੁਣ ਇਸ ਵੇਲੇ ਰਾਜਕੁਮਾਰੀ ਦੇ ਬਾਪ ਨੂੰ ਹੋਰ ਜ਼ਿਆਦਾ ਫਖਰ ਮਹਿਸੂਸ ਹੁੰਦਾ ਕਿ ਇੱਕ ਰਾਜਾ ਚਾਹੇ ਸਧਾਰਨ ਕੱਪੜਿਆਂ ਦੇ ਵਿੱਚ ਵੀ ਰਵੇ, ਸਭ ਤੋਂ ਪਹਿਲੀ ਗੱਲ ਤਾਂ ਉਹਨੂੰ ਪਰਖਣ ਵਾਲੀ ਅੱਖ ਚਾਹੀਦੀ ਹੈ, ਉਹ ਇਹਦੀ ਧੀ, ਇਹਦੀ ਰਾਜਕੁਮਾਰੀ ਦੇ ਕੋਲ ਸੀ। ਦੂਸਰੀ ਗੱਲ, ਇੱਕ ਰਾਜਾ ਚਾਹੇ ਕਿਸੇ ਵੀ ਹਾਲਾਤ ਦੇ ਵਿੱਚ ਰਹਿੰਦਾ ਹੋਵੇ, ਉਸ ਨੂੰ ਪਤਾ ਹੁੰਦਾ ਹੈ ਕਦੋਂ ਕਿਸ ਤਰੀਕੇ ਨਾਲ ਰਹਿਣਾ ਹੈ, ਉਸ ਨੂੰ ਸਿੱਖਿਆ ਹੁੰਦੀ ਹੈ, ਕਲਾ ਹੁੰਦੀ ਹੈ। ਇੱਕ ਗਧੇ ਨੂੰ ਜੇ ਸ਼ੇਰ ਦੇ ਕੱਪੜੇ ਪਹਿਨਾ ਦਈਏ, ਉਹ ਕਦੇ ਵੀ ਸ਼ੇਰ ਨਹੀਂ ਬਣ ਸਕਦਾ, ਗਧਾ ਹੀ ਰਹਿੰਦਾ ਹੈ। ਪਰ ਜੇਕਰ ਕੋਈ ਸ਼ੇਰ ਹੈ, ਉਹਨੂੰ ਗਧਿਆਂ ਦੇ ਵਿੱਚ ਰਹਿਣਾ ਪੈ ਗਿਆ, ਉਹ ਉਹਨਾਂ ਦੇ ਨਾਲ ਰਹਿ ਸਕਦਾ ਹੈ ਤੇ ਲੋੜ ਪੈਣ ਤੇ ਸ਼ੇਰ ਵਾਂਗੂ ਗੱਜ ਸਕਦਾ ਹੈ। ਸ਼ੇਰ ਜਿੱਥੇ ਮਰਜ਼ੀ ਰਵੇ, ਉਹਦੇ ਵਿੱਚ ਆਪਣੇ ਰਵੱਈਏ, ਤੌਰ ਤਰੀਕੇ ਜ਼ਰੂਰ ਬਰਕਰਾਰ ਰਹਿੰਦੇ ਨੇ। ਇਸ ਤੋਂ ਬਾਅਦ ਰਾਜੇ ਬਰਹਾਨ ਨੇ ਕਿਹਾ ਕਿ ਮੈਨੂੰ ਤਕਰੀਬਨ ਸਾਲ ਹੋ ਗਿਆ ਹੈ, ਮੈਂ ਇੱਕ ਬਲੀਦਾਨ ਸੋਚਿਆ ਸੀ, ਉਹ ਦੇ ਦਿੱਤਾ, ਆਪਣਾ ਸਾਲ ਆਪਣੇ ਰਾਜ ਭਾਗ ਤੋਂ ਬਾਹਰ ਬਿਤਾਇਆ ਹੈ। ਇਹ ਰਾਜ ਭਾਗ ਵੀ ਰਾਜਾ ਸਾਹਿਬ ਤੁਹਾਡਾ ਹੈ। ਇਸ ਤੋਂ ਬਾਅਦ ਮੈਂ ਆਪਣੀ ਘਰਵਾਲੀ ਦੇ ਨਾਲ ਆਪਣੇ ਰਾਜ ਮਲੈਕ ਦੇ ਵਿੱਚ ਜਾ ਰਿਹਾ ਹਾਂ। ਜਾਣ ਤੋਂ ਪਹਿਲਾਂ ਉਸਨੇ ਉਹ ਅੰਗੂਠੀ, ਉਹ ਮੁੰਦਰੀ ਸੀ ਜਿਹੜੀ, ਉਹ ਇਸ ਰਾਜੇ ਨੂੰ, ਆਪਣੀ ਘਰਵਾਲੀ ਦੇ ਬਾਪ ਨੂੰ ਭੇਟ ਕਰ ਦਿੱਤੀ। ਕਿਹਾ ਜਿਹੜੀ ਚੀਜ਼ ਚਾਹੀਦੀ ਹੋਵੇਗੀ ਉਹ ਤੁਸੀਂ ਇਹ ਤੋਂ ਲੈ ਲਿਓ। ਆਪਣੇ ਰਾਜ ਦੇ ਵਿੱਚ ਜਾ ਕੇ ਖੁਸ਼ੀ-ਖੁਸ਼ੀ ਰਹਿਣ ਲੱਗਦਾ ਹੈ। ਦੋ ਚਾਰ ਮਹੀਨਿਆਂ ਬਾਅਦ ਉਹ ਜਿਹੜਾ ਰਾਜਕੁਮਾਰੀ ਦਾ ਅਸਲੀ ਰਾਜ ਸੀ, ਉਸ ਦਾ ਜਿਹੜਾ ਬਾਪ ਸੀ, ਉਹਦੇ ਬਾਪ ਦੇ ਵੱਲੋਂ ਉਹ ਜਿਹੜੀ ਮੁੰਦਰੀ ਹੈ ਕਿਸੇ ਦੂਤ ਦੇ ਹੱਥ ਭੇਜ ਦਿੱਤੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਨਹੀਂ, ਇਸ ਮੁੰਦਰੀ ਨੂੰ ਸੰਭਾਲਣ ਵਾਲਾ ਵੀ ਕੋਈ ਯੋਧਾ ਹੀ ਚਾਹੀਦਾ ਹੈ। ਕਹਾਣੀ ਦੇ ਰਾਹੀਂ ਕਹਾਣੀਕਾਰ ਸਾਨੂੰ ਇਹ ਦੱਸਣ ਦੀ ਕੋਸ਼ਿਸ਼ ਕਰਦਾ ਹੈ ਕਿ ਅੱਜ ਅਸੀਂ ਜਿੱਥੇ ਵੀ ਹਾਂ, ਅਸੀਂ ਉਸ ਤੋਂ ਥੋੜ੍ਹਾ ਜਿਹਾ ਬਾਹਰ ਨਿਕਲੀਏ, ਆਪਣੇ ਉੱਤੇ ਥੋੜ੍ਹਾ ਜਿਹਾ ਕੰਮ ਕਰੀਏ। ਜੇਕਰ ਅਸੀਂ ਇੱਕ ਕੰਫਰਟ ਜ਼ੋਨ ਦੇ ਵਿੱਚ ਰਹਿੰਦੇ ਹਾਂ, ਆਪਣੇ ਅੱਜ ਦੇ ਆਰਾਮ ਦੇ ਹਾਲਾਤਾਂ ਦੇ ਵਿੱਚ ਰਹਿੰਦੇ ਹਾਂ, ਅਸੀਂ ਨਿਖਰ ਨਹੀਂ ਸਕਦੇ, ਅਸੀਂ ਕੋਈ ਬਹੁਤੇ ਚੰਗੇ ਨਹੀਂ ਬਣ ਸਕਦੇ। ਜੇ ਆਪਣੇ ਆਪ ਦੇ ਵਿੱਚ ਸੁਧਾਰ ਕਰਨਾ ਹੈ, ਆਪਣੇ ਆਪ ਤੇ ਕੰਮ ਕਰੀਏ, ਕੁਝ ਨਵਾਂ ਸਿੱਖੀਏ, ਕੁਝ ਨਵਾਂ ਪੜ੍ਹੀਏ, ਅੱਜ ਤੋਂ ਨਵੇਂ ਟੀਚੇ ਮਿੱਥ ਲਈਏ ਕਿ ਮੈਂ ਕਿੱਥੇ ਪਹੁੰਚਣਾ, ਇੱਕ ਸਾਲ ਬਾਅਦ ਮੈਂ ਕਿੱਥੇ ਹੋਵਾਂਗਾ, ਉਸ ਹਿਸਾਬ ਕਿਤਾਬ ਦੇ ਨਾਲ ਕੰਮ ਕਰੀਏ, ਉਸ ਦੇ ਨਾਲ ਮਿਹਨਤ ਕਰੀਏ, ਕਿਉਂਕਿ ਜੇ ਕੁਝ ਖਾਸ ਪ੍ਰਾਪਤ ਕਰਨਾ ਹੈ, ਖਾਸ ਕਿਸਮ ਦੀ ਮਿਹਨਤ ਕਰਨੀ ਪਵੇਗੀ, ਖਾਸ ਕਿਸਮ ਦੀਆਂ ਚੀਜ਼ਾਂ ਸਿੱਖਣੀਆਂ ਪੈਣਗੀਆਂ। ਆਪਣੇ ਆਪ ਤੇ ਕੰਮ ਕਰੀਏ, ਆਪਣੀ ਬਿਹਤਰੀ ਤੇ ਕੰਮ ਕਰੀਏ।